ਬਹੁਤ ਬਹੁਤ ਧੰਨਵਾਦ ਡਾਕਟਰ ਪ੍ਰਿਤਪਾਲ ਸਿੰਘ ਸੋਹੀ। ਮੈਂ ਸਾਰਿਆਂ ਦਾ ਨਾਮ ਲਵਾਂ ਤੇ ਸਮਾਂ ਬਹੁਤ ਲੱਗ ਜਾਣਾ ਹੈ। ਸਾਡੀ ਕਮਿਊਨਿਟੀ ਦੀਆਂ ਬਹੁਤ ਹੀ ਨਾਮਾਵਰ ਸ਼ਖਸੀਅਤਾਂ, ਫਿਲਮ ਇੰਡਸਟਰੀ ਤੋਂ, ਲੇਖਕ, ਮੀਡੀਆ ਤੋਂ, ਰਾਜਨੀਤਿਕ ਲੋਕ ਜਿਹੜੇ ਸਾਰੇ ਆਏ ਨੇ, ਸਾਰਿਆਂ ਦਾ ਪੰਜਾਬੀ ਭਾਸ਼ਾ ਪਸਾਰ ਭਾਈਚਾਰੇ ਵੱਲੋਂ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ, ਜਿਹੜੀ ਡਾਕਟਰ ਪ੍ਰਿਤਪਾਲ ਸਿੰਘ ਸੋਹੀ ਹੋਣੀ ਗੱਲ ਕਰਕੇ ਗਏ ਨੇ ਕਿ ਇਹ ਕੰਮ ਅਸਲ ਦੇ ਵਿੱਚ ਸਿੱਖ ਰਿਸਰਚ ਇੰਸਟੀਚਿਊਟ ਵਾਲਿਆਂ ਨੇ ਜ਼ਿੰਮੇਵਾਰੀ ਲਈ ਸੀ ਕਿ ਪੰਜਾਬੀ ਦੇ ਜਿੰਨੇ ਵੀ ਵਰਲਡ ਵਾਈਡ ਸਕੂਲ ਨੇ, ਉਹਦੇ ਵਿੱਚ ਇੱਕ ਵਿਸ਼ਾ ਸੀ ਕਿ ਪੰਜਾਬੀ ਦਾ ਕੁਰਿਕੂਲਮ ਹੈ ਜਿਹੜਾ, ਜੇ ਬੱਚਾ ਕੋਈ ਇੰਗਲੈਂਡ ਚੋਂ ਆ ਰਿਹਾ ਹੈ ਤੇ ਇੰਗਲੈਂਡ ਚੋਂ ਆਏ ਬੱਚੇ ਨੂੰ ਕੈਨੇਡਾ ਚ ਆ ਕੇ ਇਹ ਮੁਸ਼ਕਲ ਨਾ ਹੋਵੇ, ਉਹਦੇ ਲਈ ਇਹਨਾਂ ਨੇ ਕੰਮ ਕੀਤਾ ਸੀ। ਪੰਜਾਬ ਡਿਜੀਟਲ ਲਾਇਬ੍ਰੇਰੀ ਦੇ ਨਾਲ ਗੁਆਚ ਰਹੇ ਸਾਡੇ ਪੁਰਾਣੇ ਦਸਤਾਵੇਜ਼ਾਂ ਨੂੰ ਸੰਭਾਲਣ ਦੇ ਲਈ ਵੀ ਬਹੁਤ ਵੱਡਾ ਉਪਰਾਲਾ ਕੀਤਾ। ਮੈਂ ਬੇਨਤੀ ਕਰਾਂਗਾ ਸਾਊਂਡ ਸਿਸਟਮ ਵਾਲਿਆਂ ਨੂੰ, ਪਲੀਜ਼ ਇਹਨੂੰ ਠੀਕ ਕਰਿਓ। ਤੇ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਰਦਾਰ ਹਰਿੰਦਰ ਸਿੰਘ ਉਹਨਾਂ ਨੂੰ ਕਿ ਉਹ ਆ ਕੇ ਅੱਜ ਜਿਹੜਾ ਇਹਨਾਂ ਦਾ ਵਿਸ਼ਾ ਹੈ ਰਾਜ ਤੇ ਨਾਗਰਿਕ ਸਮਾਜ, ਉਹਦੇ ਉੱਤੇ ਗੱਲਬਾਤ ਕਰਨਗੇ ਹਰਿੰਦਰ ਸਿੰਘ ਜੀ ਟੈਕਸਾਸ ਤੋਂ ਜੀ।
So, you, okay. Uh, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਐਂਡ ਗੁੱਡ ਆਫਟਰਨੂਨ। ਜਿਹੜੀ ਹੁਣੇ ਡਾਕਟਰ ਬਾਬਾ ਸਿੰਘ ਹੋਣਾਂ ਨੇ ਗੱਲ ਕੀਤੀ ਆ, ਮੈਂ ਉਹਦਾ ਇੱਕ ਪ੍ਰਾਈਮ ਐਗਜ਼ਾਮਪਲ ਆ। ਤੁਸੀਂ ਮੇਰੀ ਪਹਿਲੀ ਬੋਲੀ ਹਿੰਦੀ ਸੀ, ਬਾਰਾਂ ਸਾਲ ਦੀ ਉਮਰ ਤੱਕ ਮੈਨੂੰ ਉਹੀ ਆਉਂਦੀ ਸੀ। ਫਿਰ ਅਮਰੀਕਾ ਆ ਗਏ ਤੇ ਅੰਗਰੇਜ਼ੀ ਵੱਲ ਝੁਕਾਅ ਚਲਾ ਗਿਆ। ਜਦ ਯੂਨੀਵਰਸਿਟੀ ਵਿੱਚ ਐਰੋਸਪੇਸ ਇੰਜੀਨੀਅਰਿੰਗ ਕਰ ਰਿਹਾ ਸੀ, ਫਿਰ ਮੈਨੂੰ ਲੱਗਿਆ ਕਿ ਪੰਜਾਬੀ ਵੀ ਸਿੱਖ ਲੈਣੀ ਚਾਹੀਦੀ ਆ। ਫਿਰ ਕਿਸੇ ਵੇਲੇ ਜਾ ਕੇ ਪੰਜਾਬ 'ਚ ਪੀਯੂ 'ਚ ਜਾ ਕੇ ਪੰਜਾਬ ਯੂਨੀਵਰਸਿਟੀ 'ਚ ਐਮਫਿਲ ਵੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਲਿੰਗੁਇਸਟਿਕਸ ਵਿੱਚ। ਮੈਂ ਗੱਲ ਇਸ ਕਰਕੇ ਸ਼ੇਅਰ ਕਰ ਰਿਹਾ, ਲੈਂਗੁਏਜ ਦੀਆਂ ਨਾ ਆਪਣੀਆਂ ਥਿਉਰੀਜ਼ ਨੇ, ਕਿਸ ਤਰ੍ਹਾਂ ਇਹ ਕੰਮ ਹੁੰਦੇ ਨੇ। ਭਾਵਨਾ ਦੇ ਰੂਪ ਵਿੱਚ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ, ਉਹ ਕਾਫੀ ਠੀਕ ਨੇ, ਬਟ ਉਹ ਬਹੁਤ ਛੋਟਾ ਇੱਕ ਡੇਟਾ ਪੁਆਇੰਟ ਆ।
ਸੈਕੰਡ ਗੱਲ ਮੈਂ ਇਹ ਕਹਾਂਗਾ, ਜਿਹੜੀ ਮੈਨੂੰ ਬੜੀ ਚੰਗੀ ਲੱਗੀ, ਕਿ ਗ੍ਰੀਨ ਰੈਵੋਲੂਸ਼ਨ ਦਾ ਜਿਹੜਾ ਇੱਕ ਬਹੁਤ ਵੱਡਾ ਨੈਗੇਟਿਵ ਇੰਪੈਕਟ ਆ, ਉਹ ਦੱਸ ਦਿੱਤਾ ਗਿਆ, ਜਿਹਨੂੰ ਵੈਸੇ ਇੱਕ ਮੈਂ ਕਿਤਾਬ ਵੀ ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ ਪੜ੍ਹੀ ਸੀਗੀ, ਵਾਇਲੈਂਸ ਆਫ ਗ੍ਰੀਨ ਰੈਵੋਲੂਸ਼ਨ, ਵੰਦਨਾ ਸ਼ਿਵਾ ਨੇ ਵੀ ਲਿਖੀ ਹੋਈ ਆ, ਕਿ ਸਾਰਾ ਸਮਾਜ ਹੀ ਕਿਵੇਂ ਚੇਂਜ ਹੋ ਗਿਆ। ਇਨਫੈਕਟ ਉਹਨੇ ਨਾ ਕੰਟੈਕਸਟ ਦਿੱਤਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕੰਟੈਕਸਟ ਉਹ ਸੀ ਸਤੱਤਰ ਚ, ਜੇ ਕਿਸੇ ਨੇ ਵਾਕਈ ਸਮਝਣਾ ਇਹ ਚੀਜ਼ਾਂ ਨੂੰ। ਨਹੀਂ ਤਾਂ ਅਸੀਂ ਇੱਕ ਸੈਟ ਆਫ ਡੇਟਾ ਲੈ ਲੈਂਦੇ ਆ ਤੇ ਉਹਦੀ ਇੰਟਰਸੈਕਸ਼ਨੈਲਿਟੀ ਭੁੱਲ ਜਾਂਦੀ ਆ। ਤੇ ਮੈਂ ਅੰਗਰੇਜ਼ੀ ਪੰਜਾਬੀ ਇਸ ਕਰਕੇ ਵੀ ਮਿਕਸ ਕਰ ਰਿਹਾ ਕਿਉਂਕਿ ਐਕਚੁਅਲੀ ਕਮਰਸ਼ੀਅਲ ਲੈਂਗੁਏਜ, ਡਾਕਟਰ ਕੁਲਵੰਤ ਸਿੰਘ ਹੋਣੀ ਕਹਿੰਦੇ ਹੁੰਦੇ ਸੀ ਪੰਜਾਬ ਯੂਨੀਵਰਸਿਟੀ ਪਟਿਆਲੇ, ਉਹਨਾਂ ਨੂੰ ਮਿਲਣਾ ਸੀ ਜਾ ਕੇ, ਕਹਿੰਦੇ we have to accept English is the commercial language of the world now. ਉਹਦੇ ਨਾਲ ਆਉਣੀ ਚਾਹੀਦੀ ਆਪਸ਼ਨ ਨਹੀਂ ਆ, ਤੁਹਾਨੂੰ ਉਹਦੀ ਮਾਸਟਰੀ ਕਰਨੀ ਪੈਣੀ ਆ। ਤੇ ਇਹ ਵੀ ਗੱਲ ਖਿਆਲ ਰੱਖੋ ਕਿ ਜਿਹੜਾ ਅਮਰੀਕਾ ਜਾਂ ਇੰਗਲਿਸ਼ ਸਪੀਕਿੰਗ ਦੇਸ਼ਾਂ ਵਿੱਚ ਬੈਠਾ ਹੈਗਾ, ਜਿੱਥੇ ਅੰਗਰੇਜ਼ੀ ਬੋਲੀ ਜਾਂਦੀ ਆ, ਉਹ ਅੰਗਰੇਜ਼ੀ ਬੋਲ ਸਕਦੇ ਨੇ, ਲਿਟਰੇਰੀ ਅੰਗਰੇਜ਼ੀ ਉਹਨਾਂ ਦੀ ਵੀ ਚੰਗੀ ਨਹੀਂ। ਅਸੀਂ ਦੇਖਦੇ ਹਾਂ ਅੰਗਰੇਜ਼ੀ ਕੈਨੇਡਾ ਵਿੱਚ ਵੀ ਤੇ ਅਮਰੀਕਾ ਵਿੱਚ ਵੀ ਤੇ ਇੰਗਲੈਂਡ ਵਿੱਚ ਵੀ। ਸੋ ਅਸੀਂ ਨਾ ਉਹਨੂੰ ਇੰਟਰਮਿਕਸ ਕਰਨਾ, ਇੱਕ ਹੁੰਦਾ ਬੋਲਣਾ, ਇੱਕ ਹੁੰਦਾ ਸਮਝਣਾ, ਇੱਕ ਹੁੰਦਾ ਲਿਖਣਾ ਤੇ ਇੱਕ ਹੁੰਦਾ ਪੜ੍ਹਨਾ। ਉਹ ਤੁਹਾਨੂੰ ਦੇਖਣਾ ਪੈਣਾ ਆਪਣੇ ਪਰਿਵਾਰਾਂ ਵਿੱਚ, ਆਪਣੇ ਖਿੱਤਿਆਂ ਵਿੱਚ ਤੇ ਆਪਣੇ ਸਮਾਜਿਕ ਰੋਲ ਦੇ ਵਿੱਚ, ਜਿਹੜੀ ਕਨਸਟੈਂਟਲੀ ਇਵੋਲਵ ਹੋ ਰਹੀ ਹੈ ਸੁਸਾਇਟੀ, ਕਿ ਤੁਸੀਂ ਕਿਹੜੀ ਪੰਜਾਬੀ ਦੀ ਗੱਲ ਕਰ ਰਹੇ ਹੋ। ਖੈਰ, ਉਹ ਅੱਜ ਦਾ ਵਿਸ਼ਾ ਨਹੀਂ, ਇਸ ਕਰਕੇ ਮੈਂ ਉਧਰ ਵੱਲ ਜ਼ਿਆਦਾ ਨਹੀਂ ਜਾਵਾਂਗਾ। ਜੇ ਮੇਰਾ ਵਿਸ਼ਾ ਮੈਂ ਰੱਖਿਆ ਕਿਉਂਕਿ ਕੱਲ ਮੈਂ ਸੁਣਿਆ ਜੋ ਬੋਲਿਆ ਗਿਆ, ਸਾਰਿਆਂ ਵਕਤਿਆਂ ਨਾਲ ਤਾਂ ਮੈਂ ਇੰਟਰੈਕਟ ਨਹੀਂ ਕਰ ਪਾਇਆ, ਕੁਝ ਕੁ ਨਾਲ ਮੈਂ ਇੰਟਰੈਕਟ ਵੀ ਕੀਤਾ। ਫਿਰ ਅੱਜ ਸਵੇਰੇ ਮੈਂ ਸੋਚਿਆ ਕਿ ਮੈਂ ਪੰਜਾਬੀ ਭਾਸ਼ਾ ਦੇ ਬਾਰੇ ਤਾਂ ਬਹੁਤ ਗੱਲ ਹੋ ਰਹੀ ਆ, ਪੰਜਾਬੀ ਭਾਸ਼ਾ ਦਾ ਜਿਹਨੂੰ ਕਿਹਾ ਜਾਂਦਾ ਸਿਵਲ ਸੁਸਾਇਟੀ, ਅੱਜ ਕੱਲ੍ਹ ਲਫ਼ਜ਼ ਯੂਜ਼ ਹੋ ਰਿਹਾ। ਇੱਕ ਮੇਰੀ ਲੰਬੀ ਗੱਲਬਾਤ ਵੀ ਹੋਈ ਮਿੱਤਰ ਸੈਨ ਨਾਲ ਉਹਨਾਂ ਬਾਰੇ, ਕਹਿੰਦੇ ਉਹ ਤਾਂ ਹੈ ਹੀ ਨਹੀਂ ਸਾਡੀ, ਇਹ ਇੱਕ ਬਹੁਤ ਵੱਡੀ ਸਮੱਸਿਆ ਜਿਸ ਕਰਕੇ ਕਈ ਕੰਮ ਹੋ ਨਹੀਂ ਪਾ ਰਹੇ। ਸੋ ਮੈਨੂੰ ਲੱਗਿਆ ਕਿ ਫਿਰ ਮੈਂ ਇਸੇ ਵਿਸ਼ੇ ਤੇ ਗੱਲ ਕਰਾਂ ਕਿਉਂਕਿ ਇਹ ਗੱਲ ਪੰਜਾਬ ਵਿੱਚ ਆਲਮੋਸਟ ਨਿਲ ਆ, ਬਟ ਪਿਛਲੇ ਇੱਕ ਦੋ ਸਾਲਾਂ 'ਚ ਸਾਨੂੰ ਕੁਝ ਕੁ ਤੁਸੀਂ ਕਹਿ ਲਓ ਕਿ ਚੰਗੀਆਂ ਚੀਜ਼ਾਂ ਦੇਖਣ ਨੂੰ ਨਜ਼ਰ ਆ ਰਹੀਆਂ ਨੇ। ਜੇ ਉਹ ਐਕਚੁਅਲ ਸਿਵਲ ਸੁਸਾਇਟੀ ਬਣ ਜਾਵੇ ਤਾਂ ਜਿਹੜੇ ਰਾਜ ਦੀ ਗੱਲ ਆ, ਸਟੇਟ ਦੀ ਗੱਲ ਆ, ਉਹਦੇ ਉੱਤੇ ਕੁਝ ਚੇਂਜਸ ਆ ਸਕਦੇ ਨੇ। ਮੈਂ ਉਧਰ ਵੱਲ ਤਵੱਜੋ ਲੈ ਕੇ ਜਾਵਾਂਗਾ। ਥੋੜੀ ਮੈਨੂੰ ਅੰਗਰੇਜ਼ੀ 'ਚ ਗੱਲ ਕਰਨੀ ਪੈਣੀ ਹੈ ਕਿਉਂਕਿ ਜਿਹੜੀ early part of civil society ਆ ਨਾ, ਵੈਸੇ ਤਾਂ ਪਲੇਟੋ ਦੇ ਵੇਲੇ ਤੋਂ ਚੱਲ ਰਿਹਾ, ਅਰਿਸਟੋਟਲ ਦੇ ਬਾਰੇ ਵੀ ਕਿਹਾ ਜਾਂਦਾ, ਹੇਗਲ ਨੇ ਇਹਦੇ ਬਾਰੇ ਬੜਾ ਕੁਝ ਲਿਖਿਆ, ਜਿਹੜੇ ਪੁਰਾਣੇ ਫਿਲਾਸਫਰ ਨੇ, ਬਟ ਜਿਹੜਾ ਪਿਛਲੇ ਸੌ ਸਾਲਾਂ 'ਚ ਇਹਦੀ ਗੱਲ ਹੋਈ ਆ ਨਾ, ਉਹਦੀ ਅੱਜਕੱਲ੍ਹ ਇਹ ਡੈਫੀਨੇਸ਼ਨ ਬਣੀ ਹੈ ਅੰਗਰੇਜ਼ੀ 'ਚ ਕਿ it excludes the private world of the family. ਤੇ ਤੁਹਾਡੇ ਪਰਿਵਾਰ 'ਚ ਕੀ ਹੋ ਰਿਹਾ ਉਹਦੇ ਨਾਲ ਨਹੀਂ ਇਹਦੀ ਚਿੰਤਾ ਕਰ ਲਈ, ਕਿਉਂਕਿ ਪਰਿਵਾਰ 'ਚ ਤਾਂ ਬੜਾ ਕੁਝ ਹੋਰ ਵੀ ਹੁੰਦਾ, and the working world of the wage earning economy, ਜਿੱਥੇ ਤੁਸੀਂ ਆਪਣੇ ਪਰਿਵਾਰ ਨੂੰ ਪਾਲਣ ਲਈ ਕੁਝ ਕਮਾ ਰਹੇ ਹੋ, ਕਹਿੰਦੇ ਉਹਦੇ ਨਾਲ ਵੀ ਇਹਦਾ ਇੰਨਾ ਸੰਬੰਧ ਨਹੀਂ ਆ। ਫਿਰ ਹੈ ਕਿਹਦੇ ਨਾਲ? It includes neighbourhood associations.
Community organizations, trade unions and religious groups. Now, ਇਹ ਇੱਕ ਡੈਫੀਨੇਸ਼ਨ ਆ, we can have disagreement, but ਉਹ ਦੱਸ ਰਿਹਾ ਬੇਸਿਕਲੀ ਕਿ ਕੱਲਾ ਇਹਨੂੰ ਇਕਨੋਮੀ ਤੇ ਸਰਕਾਰ ਨਾਲ ਨਾ ਜੋੜ ਲਿਓ, ਗੱਲ ਇਹ ਕੀਤੀ ਜਾ ਰਹੀ ਹੈ। ਜਿਹੜੀ ਇੱਕ ਇੱਕ ਥੰਮ ਹੁੰਦਾ ਗਵਰਨਮੈਂਟ ਦਾ, ਰਾਜ ਸੱਤਾ ਦਾ ਜਿਹਨੂੰ ਕਹਿੰਦੇ ਆ, ਪ੍ਰਸ਼ਾਸਨ ਉਹਦੇ ਵਿੱਚ ਆ ਜਾਂਦਾ। ਦੂਸਰਾ ਹੁੰਦਾ ਬਿਜ਼ਨੈਸਸ ਦਾ, ਜਿਹੜੀ ਇਕਨੋਮੀ ਚਲਾਉਂਦੀਆਂ ਨੇ ਚੀਜ਼ਾਂ। ਇਹ ਇੱਕ ਤੀਜਾ ਹਿੱਸਾ ਹਿੱਸਾ ਹੈਗਾ। ਉਹ ਤੀਜੇ ਹਿੱਸੇ ਦੇ ਵਿੱਚ ਜਿਹੜੀਆਂ ਗਵਰਨਮੈਂਟ ਏਜੰਸੀਜ਼ ਨਹੀਂ ਹੈਗੀਆਂ ਜਾਂ ਜਿਹੜੇ ਉਹਨਾਂ ਦੇ ਅਦਾਰੇ ਨਹੀਂ ਹੈਗੇ ਤੇ ਜਿਹੜੇ ਉਸ ਤੋਂ ਬਾਹਰ ਪੋਲੀਟੀਕਲ ਤੇ ਸੋਸ਼ਲ ਮੂਵਮੈਂਟਸ ਨੇ, ਉਹ ਐਨਵਾਇਰਮੈਂਟ ਨਾਲ ਕਿਵੇਂ ਡੀਲ ਕਰਦੇ ਨੇ, ਹੈਲਥ ਨਾਲ ਕਿਵੇਂ ਡੀਲ ਕਰਦੇ ਨੇ, ਸੈਕਸ਼ੁਅਲਿਟੀ ਨਾਲ, ਜੈਂਡਰ ਨਾਲ, ਪਾਵਰਟੀ ਨਾਲ, ਧਰਮ ਨਾਲ। ਇਹ ਉਹ ਗੱਲ ਆ ਜਿੱਥੇ ਅਸੀਂ ਬੈਠੇ ਆ। ਜਿਵੇਂ ਇਹ ਅਦਾਰਾ, ਇਹ ਸਿਵਲ ਸੁਸਾਇਟੀ ਦਾ ਇੱਕ ਸਬਸੈਟ ਮੰਨਿਆ ਜਾ ਸਕਦਾ ਇਸ ਵੇਲੇ। ਦੂਸਰੀ ਗੱਲ, ਜਦ ਇਹ ਗੱਲ ਸ਼ੁਰੂ ਹੋਈ ਸੌ ਸਾਲ ਦੇ ਵਿੱਚ ਪਿਛਲੇ ਜ਼ਿਆਦਾ ਇੰਡੀਆ ਤੇ ਵੈਸਟ ਵਿੱਚ, ਇਹਨੂੰ ਸਮਝਣਾ ਜ਼ਰੂਰੀ ਹੈ, ਫਿਰ ਮੈਂ ਪੰਜਾਬ ਚ ਆਵਾਂਗਾ। ਦੇਖੋ, ਇਹਦੇ ਬਾਰੇ ਇੱਕ ਗੱਲ ਇਹ ਮੰਨੀ ਜਾਂਦੀ ਹੈ ਕਿ ਜਿਹੜਾ ਇੰਡੀਆ ਦੇ ਵਿੱਚ ਸਿਵਲ ਸੁਸਾਇਟੀ ਬਣ ਗਈ, ਤੁਸੀਂ ਸੰਤਾਲੀ ਤੋਂ ਬਾਅਦ ਤਾਂ ਇਹਨੂੰ ਬੜਾ ਕਲੀਅਰਲੀ ਦੇਖ ਸਕਦੇ ਹੋ, ਉਹ ਪ੍ਰੋਟੈਕਟ ਜਿਹੜੀ ਕਲਚਰਲ ਡਾਈਵਰਸਿਟੀ ਆ ਨਾ ਕਮਿਊਨਿਟੀਜ਼ ਦੀ ਅਗੇਂਸਟ ਦਾ ਸਟੇਟ, ਉੱਥੇ ਖੜੀ ਆ ਤੇ ਉਹ ਟ੍ਰੈਡੀਸ਼ਨ ਦੇ ਨਾਲ ਜੁੜ ਗਈ ਆ ਉਹ ਬਹੁਤ। ਜਿਵੇਂ ਜਿਹੜਾ ਡੋਮੀਨੈਂਟ ਕਲਚਰ ਜਾਂ ਰਿਲੀਜਨ ਕਿਹਾ ਜਾਂਦਾ ਜਾਂ ਡੋਮੀਨੈਂਟ ਟ੍ਰੈਡੀਸ਼ਨ, ਉੱਥੇ ਜ਼ੋਰ ਲੱਗਿਆ ਹੋਇਆ ਇੰਡੀਅਨ ਸਿਵਲ ਸੁਸਾਇਟੀ ਦਾ। ਜਿਹੜੀ ਵੈਸਟਰਨ ਸਿਵਲ ਸੁਸਾਇਟੀ ਹੈ ਜ਼ਿਆਦਾਤਰ, ਜਿਹੜੀ ਲੌਕ ਦੇ ਜਾਂ ਹੇਗਲ ਨੇ ਡਿਫਾਈਨ ਕੀਤੀ ਸੀਗੀ, ਉਹ ਕਹਿੰਦੀ ਹੈ ਕਿ ਜਿਹੜੀ ਸੈਲੀਬ੍ਰੇਸ਼ਨ ਆਫ ਫਰੀਡਮ ਚਾਹੀਦੀ ਆ ਜਿਹੜੀ ਟ੍ਰੈਡੀਸ਼ਨ ਤੋਂ ਤੋੜੀ ਜਾਵੇ। ਮਤਲਬ ਜੋ ਵੈਸਟ ਦਾ ਮਾਡਲ ਆ, ਅਸੀਂ ਇੰਡੀਆ 'ਚ ਨਹੀਂ ਲਿਆ ਸਕਦੇ, ਇੰਡੀਆ ਦਾ ਮਾਡਲ ਅਸੀਂ ਪੰਜਾਬ ਵਿੱਚ ਵੀ ਨਹੀਂ ਲਿਆ ਸਕਦੇ, ਕਿਉਂਕਿ ਪੰਜਾਬ ਵਿੱਚ ਹੁਣ ਆ ਜਾਵਾਂ ਸਿੱਧੀ ਗੱਲ ਤੇ, ਤੇ ਫਿਰ ਇਸ ਇਸ ਕੰਟੈਕਸਟ ਦੇ ਵਿੱਚ ਪੰਜਾਬ 'ਚ ਕਿਹੜਾ ਮਾਡਲ ਚੱਲੇ, ਜਿਹੜੀ ਕਿਤੇ ਕਿਤੇ ਗੱਲ ਹੋ ਰਹੀ ਹੈ। ਤੇ ਇੱਥੇ ਅੱਜ ਥੋੜੀ ਦਸ ਮਿੰਟ ਲਾ ਕੇ ਮੈਂ ਉਹਦੇ ਡੀਟੇਲ 'ਚ ਜਾਵਾਂਗਾ। ਸਿਵਲ ਸੁਸਾਇਟੀ ਦੇ ਨਾਲ ਸਾਨੂੰ ਸਿਵਲ ਰਿਲੀਜਨ ਦੇਖਣਾ ਪੈਣਾ। ਇਹ ਕਨਵਰਸੇਸ਼ਨ ਚੱਲ ਰਹੀ ਹੈ ਪਿਛਲੇ ਪੰਜਾਹ ਸੱਠ ਸਾਲਾਂ ਦੀ ਦੁਨੀਆ ਵਿੱਚ ਕਿਤੇ ਕਿਤੇ, ਜਿੱਥੇ ਧਰਮ ਦਾ, ਟ੍ਰੈਡੀਸ਼ਨ ਦੀ ਲੋੜ ਆ, ਜਿਹੜਾ ਉਹਨਾਂ ਦੇ ਕਲਚਰ ਦਾ, ਇਕਨੋਮੀ ਦਾ ਤੇ ਰਾਜ ਦਾ ਹਿੱਸਾ ਬਣਿਆ ਹੋਇਆ। ਹੁਣ ਇਸ ਨਜ਼ਰੀਏ ਤੋਂ ਤੁਹਾਨੂੰ ਜਿਹੜਾ ਸਿੱਖ ਰਾਜ ਦਾ ਆਈਡੀਆ, ਉਹ ਸਮਝਣਾ ਬਹੁਤ ਜ਼ਰੂਰੀ ਹੈ। ਜੇ ਆਈਡੀਆ, ਜੇ ਮੈਂ ਅੱਜ ਮੈਂ ਸਵੇਰੇ ਹੁਕਮ ਲਿਆ, ਮੇਰੀ ਆਪਣੀ ਆਦਤ ਆ, ਤੇ ਉੱਥੇ ਹੁਕਮ ਅੱਜ ਜੈਤਸਰੀ ਕੀ ਵਾਰ ਚੋਂ ਆਇਆ ਦਰਬਾਰ ਸਾਹਿਬ ਦਾ, ਪੜ੍ਹਿਆ ਡਿਜੀਟਲ ਡਿਜੀਟਲ ਮੈਂ ਰੋਮਨਾਈਜ਼ ਨਹੀਂ ਪੜ੍ਹਿਆ। ਬਾਈ ਦਾ ਵੇ, ਰੋਮਨਾਈਜ਼ ਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਨਸਾਈਕਲੋਪੀਡੀਆ ਬਣਾਉਣ ਵੇਲੇ ਸਟੈਂਡਰਡਾਈਜ਼ ਕੀਤਾ ਹੋਇਆ। ਉਹਦੇ ਚ ਜਿਹੜੀਆਂ ਊਣਤਾਈਆਂ ਸੀ, ਅਸੀਂ ਤਿੰਨ ਜਣਿਆਂ ਨੇ ਰਲ ਕੇ ਵੀਹ ਸਾਲ ਪਹਿਲਾਂ ਇੱਕ ਟੈਕਸਟ ਬੁੱਕ ਵੀ ਲਿਖੀ ਆ ਕਿ ਕਿਵੇਂ ਕੀਤੀ ਜਾਵੇ ਪ੍ਰੋਪਰ ਟ੍ਰਾਂਸਕ੍ਰਿਪਸ਼ਨ। ਉਹ ਮੋਸਟਲੀ ਐਕੈਡੈਮਿਕਸ ਹੁਣ ਫੋਲੋ ਕਰ ਰਹੇ ਨੇ, ਬਟ ਉਹ ਅਜੇ ਵਿਆਪਾਰੀਕਰਨ ਚ ਨਹੀਂ ਆਈ, ਜੇ ਮੈਂ ਉਹਨੂੰ ਕਹਾਂ ਸਕਾਂ, ਜਿਹੜੇ ਕੰਜ਼ਿਊਮਰਿਸਟਿਕ ਕਲਚਰ ਵਿੱਚ ਅਜੇ ਨਹੀਂ ਆਈ, ਬਟ ਐਕੈਡੈਮਿਕਸ ਵਿੱਚ ਉਹ ਆ ਚੁੱਕੀ ਆ। ਆਲਮੋਸਟ ਸਾਰੇ ਐਕੈਡੈਮਿਕਸ ਉਹਨੂੰ ਫੋਲੋ ਕਰ ਰਹੇ ਨੇ ਜਿਹੜੇ ਰੋਮਨਾਈਜ਼ ਕਰ ਰਹੇ ਨੇ। ਖੈਰ, ਵਾਪਸ ਆਵਾਂ, ਜੇ ਸਵੇਰੇ ਮੈਂ ਉਹਨੂੰ ਗੁਰਮੁਖੀ ਲਿਪੀ 'ਚ ਹੀ ਪੜਿਆ ਤੇ ਗੁਰੂ ਅਰਜਨ ਸਾਹਿਬ ਦੀ ਲਾਈਨ ਸੀ, "ਰਾਜ ਕਪਟੰ, ਰੂਪ ਕਪਟੰ, ਧਨ ਕਪਟੰ, ਕੁਲ ਗਰਬਤੈ।" ਹੁਣ ਲਫ਼ਜ਼ ਜਿਹੜਾ ਰਿਪੀਟ ਹੋ ਰਿਹਾ ਕਪਟ ਆ।
ਕਿਹੜੀ ਥਾਂ ਤੇ ਅਸੀਂ ਨਹੀਂ ਹੈਗੇ ਜਿੱਥੇ ਡਿਸੈਪਸ਼ਨ ਨਹੀਂ ਹੋ ਰਹੀ? ਇਹ ਕਾਨਫਰੰਸ ਵਿੱਚ ਵੀ ਡਿਸੈਪਸ਼ਨ ਆ। ਪੰਜਾਬੀ ਕਾਨਫਰੰਸਾਂ ਛੱਤੀ ਹੋ ਚੁੱਕੀਆਂ ਪਿਛਲੇ ਪੱਚੀ ਸਾਲਾਂ 'ਚ। ਮੈਂ ਵੀ ਦਸ ਕੁ ਦਾ ਹਿੱਸਾ ਰਿਹਾ। ਜੋ ਬੋਲਿਆ ਜਾਂਦਾ, ਜੋ ਕਰਿਆ ਜਾਂਦਾ, ਸੋਲੂਸ਼ਨ ਸਟੇਟ ਦੇ ਹੀ ਦਿੱਤੇ ਜਾ ਰਹੇ ਨੇ। ਸਾਡੇ ਵੀ ਸੋਲੂਸ਼ਨ ਕੁਝ ਬਣਾਉਣੇ ਪੈਣਗੇ ਨਾ ਕਿ what do we mean by. ਉਹ ਦੱਸ ਰਹੇ ਨੇ ਕਿ ਜਿਹੜਾ ਰਾਜ ਦਾ ਆਈਡੀਆ, ਸਟੇਟ ਦਾ, ਇਹਦੇ 'ਚ ਵੀ ਡਿਸੈਪਸ਼ਨ ਆਈ ਹੋਈ ਆ। ਜਿਹੜਾ ਰੂਪ ਦਾ, ਬਿਊਟੀ ਦਾ ਆਈਡੀਆ ਲਾਰਜਰ, ਤੁਹਾਨੂੰ ਪਤਾ ਬਿਊਟੀ ਇੰਡਸਟਰੀ ਇਸ ਵੇਲੇ ਸਿਕਸਥ ਲਾਰਜੈਸਟ ਇੰਡਸਟਰੀ ਹੈਗੀ। ਬੋਲੀ ਦੇ ਨਾਲ ਬਿਊਟੀ ਨੂੰ ਵੀ ਦੇਖੋ, ਜਿਵੇਂ ਫੇਅਰ ਐਂਡ ਲਵਲੀ ਜੇ ਗੁਰੂ ਨਾਨਕ ਸਾਹਿਬ ਨੂੰ ਬਣਾ ਦਿੱਤਾ ਜਾਂਦਾ, ਇਹਦੇ ਪਿੱਛੇ ਵੀ ਕੀ ਹੋ ਰਿਹਾ? ਸੋ ਬਿਊਟੀ ਦੇ ਵਿੱਚ ਵੀ ਡਿਸੈਪਸ਼ਨ ਆਈ ਹੋਈ ਆ। ਧਨ ਕਪਟੰ ਤਾਂ ਤੁਹਾਨੂੰ ਪਤਾ ਹੀ ਆ, we are all crooks. Tax evasion ਤੋਂ ਲੈ ਕੇ ਹਰ ਵਪਾਰੀਕਰਨ ਵਿੱਚ ਸਾਡੀ ਇਹ ਪ੍ਰੋਬਲਮ ਆ ਰਹੀ ਹੈ। ਤੇ ਕੁਲ ਗਰਬਤ ਹੈ ਲੀਨੀਏਜ ਦੇ ਵਿੱਚ, ਪ੍ਰਾਈਡ ਆਫ ਦਾ ਲੀਨੀਏਜ। ਹੁਣ ਪੰਜਾਬ ਨੂੰ ਜੇ ਸਮਝਣਾ ਤੁਸੀਂ, ਪੰਜਾਬ ਵਿੱਚ ਤੇਤੀ ਪਰਸੈਂਟ ਨਹੀਂ ਹੈਗੀਆਂ ਓਪਰੈਸਡ ਕਲਾਸਿਸ। ਪੰਜਾਬ ਦੇ ਵਿੱਚ ਓਪਰੈਸਡ ਕਲਾਸਿਸ, ਕਿਉਂਕਿ ਪੰਜਾਬ ਦੀ ਉਹਨਾਂ ਨੇ ਜਿਸ ਤਰ੍ਹਾਂ ਅੰਕੜੇ ਪ੍ਰੈਜ਼ੈਂਟ ਕਰਦੇ ਨੇ, ਉਹ ਤਾਂ ਸੱਤਰ ਪਰਸੈਂਟ ਹੋ ਜਾਣਗੇ। ਪੰਜਾਬ ਦੀ ਰਾਜ ਸੱਤਾ ਦਾ ਸਿਸਟਮ ਇਸ ਕਰਕੇ ਸਮਝਣਾ ਡਿਫਰੈਂਟ ਹੈਗਾ, ਉਹ ਸਮਝਣਾ ਬਹੁਤ ਜ਼ਰੂਰੀ ਹੈ। ਬਟ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਹਰ ਚੀਜ਼ ਵਿੱਚ ਡਿਸੈਪਸ਼ਨ ਚੱਲ ਰਹੀ ਆ, ਤੇ ਉਹ ਆਪਣੇ ਵੇਲੇ ਲਿਖ ਰਹੇ ਨੇ ਤੇ ਉਸ ਵੇਲੇ ਦਾ ਧਰਮ ਤੇ ਰਾਜ ਉਹ ਦੇਖ ਰਹੇ ਨੇ। ਇਸੇ ਤਰ੍ਹਾਂ ਅੱਜ ਕੱਲ੍ਹ ਵੀ ਚੱਲ ਰਹੀ ਆ। ਤੇ ਉਹਦਾ ਇਵੈਂਚੁਅਲੀ ਉਹਨਾਂ ਦਾ ਆਨਸਰ ਜਿਹੜਾ ਨਾ, ਮੈਂ ਅਖੀਰਲੀ ਪੌੜੀ ਦੀ ਅਖੀਰਲੀ ਲਾਈਨ ਚੋਂ ਦੱਸ ਕੇ ਇੱਧਰ ਵੱਲ ਆਉਣਾ। ਉਹ ਕਹਿੰਦੇ, ਹੋ ਹੋ ਕਿਰਪਾਲ ਦਿਆਲ ਨਾਨਕ ਭਉ ਭੰਜੀਐ। ਕਹਿੰਦੇ ਜਿਹੜੀ ਕਿਰਪਾ, ਜਿਹੜਾ ਗੁਰਪ੍ਰਸਾਦ ਆ, ਜਿਹੜਾ ਇੱਕ ਯੂਨੀਵਰਸਲ ਆਈਡੀਆ ਆਫ ਗ੍ਰੇਸ ਹੈਗਾ, ਉਹ ਸਾਨੂੰ ਰਿਸੀਵ ਨਹੀਂ ਹੋ ਰਿਹਾ, ਅਸੀਂ ਉਹਨੂੰ ਲੈ ਨਹੀਂ ਪਾ ਰਹੇ, ਆਪਣੀ ਲਾਈਫ 'ਚ ਨਹੀਂ ਲਿਆ ਪਾ ਰਹੇ, ਕਿਉਂਕਿ ਭਉ, ਡਰ ਬੜਾ ਪੈਦਾ ਹੋਇਆ ਹੋਇਆ। ਉਹ ਖਤਮ ਕਰੋ। ਹੁਣ ਸਟੇਟ ਦੇ ਨਾਲ ਜਾਂ ਸਿਵਲ ਸੁਸਾਇਟੀ ਵਿੱਚ ਕਿਹੜੇ ਡਰ ਨੇ, ਮੈਂ ਉਧਰ ਬੁਲਾਉਂਦਾ। ਪਹਿਲਾਂ ਪੰਜਾਬ 'ਚ ਇਹਦੀ ਥੋੜੀ ਜਿਹੀ ਕਿਉਂਕਿ ਗੱਲ ਕਰਨੀ ਪੈਣੀ ਹੈ, ਰਿਲੇਟਿਵਲੀ ਨਵਾਂ ਆਈਡੀਆ ਹੋ ਸਕਦਾ ਤੁਹਾਡੇ ਲਈ, ਕਈਆਂ ਲਈ ਨਹੀਂ ਹੋਵੇ, ਬਟ ਮੋਸਟ ਪੰਜਾਬੀਆਂ ਲਈ ਅਜੇ ਸਿਵਲ ਸੁਸਾਇਟੀ ਡਿਵੈਲਪ ਨਹੀਂ ਹੋਈ। ਹੁਣ ਸਿਵਲ ਸੁਸਾਇਟੀ ਕਿਵੇਂ ਡਿਵੈਲਪ ਕਰੋ, ਉਹਦੇ 'ਚ ਕਰਨਾ ਕੀ ਪਊ? ਜੇ ਮੈਂ ਉਹਨੂੰ ਪੰਜਾਬ, ਹਿੰਦੁਸਤਾਨੀ ਪੰਜਾਬ ਤੇ ਅਪਲਾਈ ਕਰਕੇ ਗੱਲ ਕਰਾਂਗਾ ਸਿਰਫ ਇਸ ਵੇਲੇ। ਦੇਖੋ, ਰਾਜ ਤੋਂ ਅਲੱਗ ਰਹਿ ਕੇ ਆਪਣੀ ਭੂਮਿਕਾ ਨਿਭਾਉਣੀ ਆ ਸਮਾਜਿਕ, ਆਰਥਿਕ ਤੇ ਰਾਜਨੀਤਿਕ ਖੇਤਰ ਦੇ ਵਿੱਚ, ਇਹ ਆ ਸਿਵਲ ਸੁਸਾਇਟੀ ਦਾ ਕੰਮ। ਸਾਡੀ ਪ੍ਰੋਬਲਮ ਤੁਸੀਂ ਦੇਖੋਗੇ, ਜਿਹੜਾ ਥੋੜਾ ਬਹੁਤ ਇਹ ਸ਼ੁਰੂ ਕਰਦਾ, ਉਹ ਰਾਜ ਦਾ ਹਿੱਸਾ ਬਣਨ ਦੀ ਤੜਪ ਰੱਖਦਾ। ਉਹ ਫਿਰ ਕਿੰਨੀ ਕੁ ਦੇਰ ਤੱਕ ਤੁਸੀਂ ਕੰਮ ਨਹੀਂ ਕਰ ਪਾਉਂਦੇ। ਫਿਰ ਦਿਖ ਰਿਹਾ, ਭਾਵੇਂ ਗੁਰਦੁਆਰਿਆਂ ਤੋਂ ਸ਼ੁਰੂ ਹੁੰਦੇ ਨੇ, ਇੱਥੇ ਐਮਪੀ ਬਣਨਾ, ਤੇ ਭਾਵੇਂ ਹਿੰਦੁਸਤਾਨ ਦੇ ਵਿੱਚ ਕਿਸੇ ਮੂਵਮੈਂਟ ਚੋਂ ਨਿਕਲ ਕੇ ਐਮਐਲਏ, ਐਮਪੀ ਬਣਨਾ ਜਾਂ ਕੋਈ ਨੋਮੀਨੇਟਿਡ ਪੋਜੀਸ਼ਨ ਲੈਣੀ। ਮੈਂ ਉਹਦੇ ਅਗੇਂਸਟ ਨਹੀਂ ਹੈਗਾ, ਬਟ ਸਾਰਾ ਜੇ ਉਹੀ ਕਰਨਗੇ, ਫਿਰ ਸਿਵਲ ਸੁਸਾਇਟੀ ਤਾਂ ਬਣੀ ਨਹੀਂ ਸਕਦੀ।
ਸਾਰੇ ਮਤਲਬ ਜੇ ਬਹੁਤਾਤ ਵਿੱਚ ਚਲੇ ਜਾਣ। ਦੂਸਰਾ, ਜਿਹੜਾ ਮੈਸ ਮੀਡੀਆ ਦੇ ਜਾਂ ਬੁੱਧੀਜੀਵੀਆਂ ਦਾ ਸਮੂਹ ਬਣਨਾ ਜਾਂ ਜਿਹੜੀਆਂ ਸੇਵੀਆਂ ਸੰਸਥਾਵਾਂ ਨੇ, ਸਰਵਿਸ ਇੰਡਸਟਰੀ ਆਪਾਂ ਕਹਿੰਦੇ ਜਿਹਨੂੰ, ਉਹਦੇ ਵਿੱਚ ਬੜੇ ਸੰਗਠਨ ਨੇ। ਮਜ਼ਦੂਰਾਂ ਦੇ ਤੁਸੀਂ ਗੱਲ ਸੁਣੀ ਹੋਣੇ, ਸਮੁਦਾਇਕ ਦੇ, ਕਿਸਾਨ ਨੇ, ਮਹਿਲਾ ਨੇ, ਕਾਰੋਬਾਰੀ ਦੇ ਨੇ, ਵਪਾਰਕ ਦੇ ਨੇ, ਕਲਾ ਦੇ ਨੇ। ਕਲਾ ਦੇ ਵਿੱਚ ਵੀ ਕਿੰਨਾ ਸਿਵਲ ਸੁਸਾਇਟੀ ਵਿੱਚ ਰਹਿੰਦੇ ਹੁੰਦੇ ਸਾਡੇ ਨਿਖਰਿਆ ਪਿਛਲੇ ਵੀਹ ਸਾਲਾਂ ਵਿੱਚ, ਜਿਹੜੇ ਕਲਾ ਕੇਂਦਰ ਦੇ ਤੇ ਹੋਰ ਆਰਟ ਦੀਆਂ ਸੰਸਥਾਵਾਂ ਦੇ, ਨਾਟਕ ਦੀਆਂ ਨੇ, ਉੱਥੇ ਕੌਣ ਹਾਵੀ ਆ? ਸੋ ਉਹ ਡਿਸੈਪਸ਼ਨ ਚੱਲ ਰਹੀ ਹੈ ਹਰ ਲੈਵਲ ਤੇ ਬੜੀ ਜ਼ਬਰਦਸਤ। We have to be open about it ਜੇ ਤੁਸੀਂ ਸੀਰੀਅਸਲੀ ਇਸ ਤੇ ਕੰਮ ਕਰਨਾ। ਤੀਸਰੀ ਗੱਲ, ਸਿਵਲ ਸੁਸਾਇਟੀ ਕਰਦੀ ਕੀ ਆ? ਦੇਖੋ, ਜਿਹੜਾ ਨਾਗਰਿਕ ਸਮਾਜ ਆ ਨਾ, ਉਹਦਾ ਕੰਮ ਆ, ਉਹ ਰਾਜ ਦੇ ਘੇਰੇ ਵਿੱਚ ਨਹੀਂ ਆਊਗਾ, ਜਿਹੜੀ ਮੈਂ ਗੱਲ ਕਰ ਚੁੱਕਿਆ। ਫਿਰ ਕੀ ਕਰੂ? ਜਨਤਾ ਵਿੱਚ ਜਾਗਰਤੀ ਲਿਆ ਕੇ, ਜਿਵੇਂ ਇੱਕ ਇਹ ਫੋਰਮ ਜਾਗਰਤੀ ਦਾ, ਮੀਡੀਆ ਦੇ ਵਿੱਚ ਵੀ ਜਾਗਰਤੀ ਦਾ ਇੱਕ ਫੋਰਮ ਆ, ਤੁਸੀਂ ਕਲਾਕਾਰਾਂ ਦਾ ਵੀ ਇੱਕ ਜਾਗਰਤੀ ਦਾ ਫੋਰਮ ਆ। ਤੁਸੀਂ ਫਾਰਮਰਸ ਪ੍ਰੋਟੈਸਟ ਵਿੱਚ ਦੇਖੋ ਕਿਸ ਤਰ੍ਹਾਂ ਹਾਈਐਸਟ ਲੈਵਲ ਤੇ ਗਿਆ ਉਹ। ਸੋ ਜਾਗਰਤੀ ਲਿਆ ਕੇ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਇਕੱਠਾ ਕਰਕੇ ਸਰਕਾਰ ਤੋਂ ਪੂਰੀਆਂ ਕਰਵਾਉਣੀਆਂ, ਇਹ ਹੈ ਸਿਵਲ ਸੁਸਾਇਟੀ ਦਾ ਕੰਮ। ਰਾਜਨੀਤਿਕ ਤੇ ਪ੍ਰਸ਼ਾਸਨਿਕ ਸਤਰਾਂ ਨਾਲ ਉਹਨਾਂ ਨੂੰ ਘੋਖਣਾ, ਅਸੈਸ ਕਰਨਾ। ਜਿਵੇਂ ਬਾਣੀ ਵਿੱਚ ਵੀ ਆਂਦਾ ਕਿ ਜਦ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਜਾਂ ਹੋਰਾਂ ਨੂੰ ਉੱਥੇ ਲਿਖਿਆ, ਪੁੱਤਾਂ ਤੇ ਭਾਈਆਂ ਤੇ ਸਿੱਖਾਂ ਨੂੰ ਘੋਖਿਆ, ਅਸੈਸ ਕੀਤਾ ਉਹਨੂੰ। ਜਦ ਤੁਸੀਂ ਕਿਸੇ ਪਾਲਿਸੀ ਨੂੰ ਅਸੈਸ ਕਰਵਾਉਣਾ, ਔਰ ਪੋਲੀਟੀਕਲ ਢਾਂਚੇ ਵਿੱਚ ਜਾ ਕੇ ਅਸੈਸ ਹੋਊਗੀ ਕਿ ਉਹਦੀ ਪਾਲਿਸੀ ਇੰਪਲੀਮੈਂਟੇਸ਼ਨ ਦੀ ਕੀ ਪੋਸਿਬਿਲਿਟੀ ਹੈ। ਇਹ ਸਿਵਲ ਸੁਸਾਇਟੀ ਦਾ ਕੰਮ ਹੈਗਾ। ਅਗਲੀ ਗੱਲ ਕਿ ਪਹਿਰੇਦਾਰ ਦੀ ਭੂਮਿਕਾ ਵੀ ਨਿਭਾਉਣੀ। ਹੁਣ ਜਿਹੜੇ ਵਾਚ ਵਾਲੇ ਹੁੰਦੇ ਨੇ, ਵਾਚਮੈਨ, ਜੋ ਐਸਟੈਬਲਿਸ਼ਮੈਂਟ ਦੇ ਨਾਲ ਕੋਲੈਬੋਰੇਟਰ ਬਣ ਜਾਣ ਤਾਂ ਫਿਰ ਉਹ ਵਾਚਮੈਨ ਕਾਹਦੇ ਰਹੇ? ਮੈਂ ਆਪ ਇਹ ਹੁੰਦੇ ਦੇਖਿਆ, ਪੰਜਾਬ ਦੇ ਸਿੱਖਾਂ ਦਾ ਇੱਕ ਵੱਡਾ ਅਦਾਰਾ ਚੰਡੀਗੜ੍ਹ ਦੇ ਵਿੱਚ ਮਿਡ ਨਾਈਨਟੀਜ਼ ਤੋਂ ਲੈ ਕੇ ਹੁਣ ਤੱਕ। ਉਹ ਉਸ ਤੋਂ ਪਹਿਲਾਂ ਜਦੋਂ ਫਾਊਂਡ ਕੀਤਾ ਗਿਆ, ਉਹਦੇ ਫਾਊਂਡਰਸ ਵੱਲੋਂ ਦਸ ਪੰਦਰਾਂ ਸਾਲ ਬੜੀ ਜ਼ਬਰਦਸਤ ਭੂਮਿਕਾ ਨਿਭਾਈ, ਬਟ ਉਸ ਤੋਂ ਨਾਲ ਹੋਰ ਕੋਲੈਬੋਰੇਟਰਸ ਬਣ ਗਏ ਸਟੇਟ ਨਾਲ, which by the way most of us are. ਅਸੀਂ ਜਿਹੜਾ ਆਰਥਿਕ ਲੈਵਲ ਤੇ, ਸਮਾਜਿਕ ਲੈਵਲ ਤੇ, ਪੋਲੀਟੀਕਲ ਲੈਵਲ ਤੇ ਜੋ ਮਰਜ਼ੀ ਬੋਲੀਏ ਆਪਣੇ ਅਦਾਰਿਆਂ 'ਚ, most of us are collaborators or at least participants in that system. Okay, ਅਗਲੀ ਗੱਲ, ਹੁਣ ਸਰਕਾਰ ਨੂੰ ਪੂਰੀ ਤਰ੍ਹਾਂ ਜਵਾਬਦੇਹ ਬਣਾਉਣਾ ਤੇ ਜ਼ਿੰਮੇਵਾਰ ਠਹਿਰਾਉਣਾ, ਇਹ ਆ ਕੰਮ ਕਰਾਉਣਾ ਸਿਵਲ ਸੁਸਾਇਟੀ ਦਾ। ਜਵਾਬਦੇਹ ਵੱਲ ਕੋਸ਼ਿਸ਼ਾਂ ਹੋ ਰਹੀਆਂ ਨੇ ਥੋੜੀ ਜੀਆਂ, ਜ਼ਿੰਮੇਵਾਰੀ ਵੱਲ ਆਮ ਨਾਟ ਸ਼ੋਰ ਅਜੇ। ਪ੍ਰੈਸ ਨੂੰ ਇਮਾਨਦਾਰ ਇਮਾਨਦਾਰ ਬਣਾਉਣਾ। ਪੰਜਾਬੀ ਪ੍ਰੈਸ ਇੱਥੇ ਦਾ ਵੀ ਸਾਨੂੰ ਪਤਾ, ਕੈਨੇਡਾ ਪੰਜਾਬ ਦਾ ਵੀ ਪਤਾ, ਇੰਡੀਆ ਦਾ ਵੀ ਪਤਾ, ਗਲੋਬਲੀ ਦੇਖ ਲਓ। ਉਹ ਟਰੰਪ ਨੇ ਕੱਲ ਸਟੇਟਮੈਂਟ ਦੇਤਾ ਕਿ ਹੁਣ ਤਾਂ ਮੈਨੂੰ ਈਲਨ ਮਸਕ ਨੂੰ ਵੀ ਚੰਗਾ ਮੰਨਣਾ ਪੈਣਾ ਕਿਉਂਕਿ ਉਹਨੇ ਮੈਨੂੰ ਐਂਡੋਰਸ ਕਰਤਾ।
ਵਾਸ਼ਿੰਗਟਨ ਪੋਸਟ ਦਾ, ਨਿਊਯਾਰਕ ਟਾਈਮਸ ਦਾ ਕੀ ਹੋ ਰਿਹਾ, ਹਿੰਦੁਸਤਾਨ ਦੇ ਪੇਪਰਾਂ ਦਾ ਕੀ ਹੋ ਗਿਆ, ਪੰਜਾਬ ਦੇ ਪੇਪਰਾਂ ਦਾ ਕੀ ਹੋ ਰਿਹਾ, ਸਭ ਦੇਖਣਾ ਪੈਣਾ ਇਸ ਨਜ਼ਰੀਏ ਤੋਂ। ਤਾਂ ਪ੍ਰੈਸ ਨੂੰ ਇਮਾਨਦਾਰ ਕਿਵੇਂ ਬਣਾਉਣਾ, this is part of the civil society. ਲੋਕਤੰਤਰ ਨੂੰ ਕਿਵੇਂ ਮਜ਼ਬੂਤ ਬਣਾਉਣਾ, ਇਹਦੀ ਗੱਲ ਹੁੰਦੀ ਆ, ਤੇ ਨਾਗਰਿਕਾਂ ਦੇ ਹਿੱਤਾਂ ਦੀ ਰੱਖਿਆ ਕਿਵੇਂ ਕਰਨੀ। ਐਂਡ ਗੋਲ ਇਹ ਆ, ਪੀਪਲਜ਼ ਰਾਈਟ, ਹਨਾ? ਜੇ ਪੀਪਲਜ਼ ਰਾਈਟ ਦੀ ਰੱਖਿਆ ਨਹੀਂ ਹੋ ਰਹੀ ਪੰਜਾਬ ਦੀਆਂ, ਤੁਸੀਂ ਬਹੁਤ ਪਿੱਛੇ ਜਾਣ ਦੀ ਤਾਂ ਲੋੜ ਹੀ ਨਹੀਂ, ਪਿਛਲੇ ਚਾਰ ਇਲੈਕਸ਼ਨਾਂ ਨੂੰ ਅਸੈਸ ਕਰ ਲਓ। ਸਾਰਿਆਂ ਨੂੰ ਪੰਜਾਬ ਵਾਲਿਆਂ ਨੇ, ਤੁਸੀਂ ਕਹਿ ਲਓ, ਆਪਸ਼ਨ ਦੇਤੀ ਜਿਤਾ ਕੇ। ਕਿਹਨੇ ਸਿੱਖਾਂ ਦੇ ਇਸ਼ੂ ਤਾਂ ਛੱਡ ਹੀ ਦਿਓ, ਪੰਜਾਬ ਦੇ ਇਸ਼ੂ ਵੀ ਕਿਹਨੇ ਟੈਕਲ ਕਰਾਏ ਪਾਲਿਸੀ ਦੇ ਵਿੱਚ? ਮਤਲਬ ਕੋਈ ਜ਼ਬਰਦਸਤ ਪ੍ਰੋਬਲਮ ਚੱਲ ਰਹੀ ਆ। ਸਿਵਲ ਸੁਸਾਇਟੀ ਦਾ ਇਸ ਵੇਲੇ ਰੋਲ ਬਿਲਕੁਲ ਖਤਮ ਹੋਇਆ ਹੋਇਆ। ਹੁਣ ਪਿਛਲੇ ਪੰਦਰਾਂ ਦਿਨਾਂ 'ਚ ਮੈਂ ਇਹਨੂੰ ਅਪਲਾਈ ਕਰਾਂਗਾ। ਮੈਂ ਬੜੀ ਹਿਸਟੋਰੀਕਲ ਗੱਲ ਨਹੀਂ ਕਰਨੀ। ਮੈਂ ਸਵੇਰੇ ਉੱਠ ਕੇ ਫਿਰ ਇਹਦਾ ਅਸੈਸਮੈਂਟ ਕੀਤਾ ਕਿ ਹੁਣ ਇਹਨੂੰ ਪ੍ਰੈਜ਼ੈਂਟ ਕਿਵੇਂ ਕਰੀਏ। ਤੁਸੀਂ ਸਾਰੇ ਨਿਊਜ਼ ਸੁਣਦੇ ਹੀ ਹੋ, ਅੱਜ ਕੱਲ ਸਾਨੂੰ ਨਿਊਜ਼ ਬੜੀ ਛੇਤੀ ਪਤਾ ਲੱਗ ਜਾਂਦੀ ਹੈ ਜੋ ਵੀ ਹੁੰਦਾ ਹਿੰਦੁਸਤਾਨ 'ਚ, ਪੰਜਾਬ 'ਚ, ਰਾਈਟ? ਹੁਣ ਆ ਥਿੱਤੀ ਜਿਹੜਾ ਨਾ ਆਈਡੀਆ ਪੰਜਾਬੀ ਦਾ, ਪੰਦਰਾਂ ਦਿਨ ਦਾ, ਫੋਰਟਨਾਈਟ ਦਾ, ਪਿਛਲੀ ਫੋਰਟਨਾਈਟ ਵਿੱਚ ਕੀ ਕੀ ਹੋਇਆ, ਉੱਥੇ ਅਪਲਾਈ ਕਰਕੇ ਫਿਰ ਮੈਂ ਆਪ ਨੂੰ ਕੰਕਲੂਡ ਕਰਾਂਗਾ ਗੱਲ ਨੂੰ। ਇੱਕ ਸਾਲ ਪਹਿਲਾਂ ਪੰਜਾਬ ਦਾ ਨਾਓ ਫਾਰਮਰ ਗਵਰਨਰ ਪੁਰੋਹਿਤ ਨੇ ਕਿਹਾ ਸੀ ਕਿ ਮੈਂ ਪੰਜਾਬ ਦੇ ਵਿੱਚ ਪ੍ਰੈਜ਼ੀਡੈਂਟ ਰੂਲ ਲਾਉਣ ਲਈ ਸੋਚ ਰਿਹਾ। ਉਹ ਗਵਰਨਰ ਹੁਣ ਪਿਛਲੇ ਹਫਤੇ ਬਦਲਿਆ। ਸਾਨੂੰ ਉਹ ਵੀ ਸੋਚਣਾ ਪੈਣਾ ਕਿਉਂ ਹੋ ਰਿਹਾ ਇਹ। ਪਿਛਲੇ ਸਾਲ ਦੇ ਵਿੱਚ ਪੰਜਾਬ ਦਾ ਸੀਐਮ ਜਿਹੋ ਜਿਹਾ ਵੀ ਆ, ਪੰਜਾਬ ਦਾ ਗਵਰਨਰ ਜੋ ਵੀ ਆ, ਉਹ ਦੋਨਾਂ ਦੇ ਵਿੱਚ ਕੋਈ ਗਵਰਨੈਂਸ ਨਹੀਂ ਹੋ ਰਹੀ ਸੀ। ਜਿਨ੍ਹਾਂ ਦਾ ਕੰਮ ਆ ਕਿ ਗਵਰਨੈਂਸ ਤੁਸੀਂ ਕ੍ਰੀਏਟ ਕਰਨੀ ਆ, ਤੁਹਾਨੂੰ ਭੇਜਿਆ ਹੀ ਉੱਥੇ ਆ, ਕੋਈ ਤਾਲਮੇਲ ਨਹੀਂ ਚੱਲ ਰਿਹਾ ਸੀ। ਤੇ ਉੱਥੇ ਇਹ ਕਿਹਾ ਜਾ ਰਿਹਾ ਸੀਗਾ ਪ੍ਰੈਜ਼ੀਡੈਂਟ ਰੂਲ ਅੱਸੀਆਂ ਤੇ ਨੱਬੇ, ਤੁਹਾਨੂੰ ਯਾਦ ਆ ਕੀ ਕੀ ਹੋਇਆ ਸੀ। ਇੱਕ ਐਕਚੁਅਲ ਸਟੇਟਮੈਂਟ ਨੇ, ਮੈਂ ਤੁਸੀਂ ਵੈਰੀਫਾਈ ਕਰ ਸਕਦੇ ਹੋ ਜਾ ਕੇ। ਦੂਸਰੀ ਗੱਲ, ਹੁਣੇ ਮੌਨਸੂਨ ਬਜਟ ਪੇਸ਼ ਕੀਤਾ ਗਿਆ। ਮੌਨਸੂਨ ਬਜਟ ਜਦ ਇੰਡੀਅਨ ਪਾਰਲੀਮੈਂਟ ਵਿੱਚ ਚਾਰ ਐਮਪੀ ਬੋਲੇ ਪੰਜਾਬ ਦੇ, ਹਰੇਕ ਡਿਫਰੈਂਟ ਪਾਰਟੀ ਦੇ ਬੋਲੇ। ਇਹ ਮੈਂ ਕਹਾਂਗਾ ਇਫੈਕਟ ਦੇਖੋ ਹੁਣ ਪਿਛਲੇ ਦੋ ਸਾਲਾਂ ਵਿੱਚ ਪੰਜਾਬੀਆਂ ਦਾ ਜਿਹੜਾ ਫਾਰਮਰਸ ਪ੍ਰੋਟੈਸਟ ਇੱਕ ਪੁਆਇੰਟ ਜ਼ੀਰੋ ਤੇ ਜਿਹੜਾ ਉਹਦਾ ਇੱਕ ਸੈਕੰਡ ਰੂਪ ਦੋ ਪੁਆਇੰਟ ਜ਼ੀਰੋ ਚੱਲ ਰਿਹਾ ਪਿਛਲੇ ਤਿੰਨ ਸਾਲਾਂ ਚ, ਇਹਨੂੰ ਦੇਖੋ। ਉਹਦਾ ਇੱਕ ਫਾਇਦਾ ਇਹ ਹੋਇਆ ਕਿ ਜਿਹੜਾ ਕੁਝ ਵੀ ਨਹੀਂ ਬੋਲਦੇ ਸੀ, ਉਹ ਥੋੜਾ ਜਿਹਾ ਬੋਲਣ ਲੱਗੇ ਨੇ। ਮਤਲਬ ਆਪਸ਼ਨਸ ਹਨ, ਬਟ ਆਪਸ਼ਨਸ ਨੂੰ ਪਰਸੂ ਨਹੀਂ ਕੀਤਾ ਜਾਂਦਾ। ਕਿਉਂ ਆਪਸ਼ਨਸ? ਸੈਡ ਦੀ ਐਮਪੀ, ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਮਿਸਿਸ ਬਾਦਲ ਨੇ ਕੀ ਬੋਲਿਆ ਕਿ ਪੰਜਾਬ ਦੇ ਜਿਹੜੇ ਪਾਣੀਆਂ ਦੀ ਕੰਪਨਸੇਸ਼ਨ ਆ, ਉਹ ਰਾਜਸਥਾਨ ਤੋਂ ਕਿਉਂ ਨਹੀਂ ਲੈ ਕੇ ਦਿੱਤੀ ਜਾ ਰਹੀ? ਇਹ ਮਸਲਾ ਅੱਜ ਦਾ ਨਹੀਂ ਚੱਲ ਰਿਹਾ, ਚਾਲੀ ਸਾਲਾਂ ਦਾ। ਬੜੇ ਹੁਣ ਪਾਰਲੀਮੈਂਟ 'ਚ ਬੋਲਿਆ ਗਿਆ ਜਦ ਮੌਨਸੂਨ ਬਜਟ ਪੇਸ਼ ਪੇਸ਼ ਹੋਣ ਤੋਂ ਬਾਅਦ ਜਦ ਗੱਲਾਂ ਚੱਲੀਆਂ। ਫਿਰ ਜਿਹੜੇ ਕਾਂਗਰਸ ਦੇ ਹੁਣ ਐਮਪੀ ਮਿਸਟਰ ਗਾਂਧੀ ਨੇ ਪਟਿਆਲੇ ਤੋਂ, ਉਹਨਾਂ ਨੇ ਕਿਹਾ ਜੇ ਨੇਬਰਿੰਗ ਸਟੇਟਸ ਨੂੰ ਸਪੈਸ਼ਲ ਸਟੇਟਸ ਦਿੱਤਾ ਜਾਂਦਾ ਇੰਡਸਟਰੀ ਸੈਟਅਪ ਕਰਨ ਲਈ, ਤੇ ਪੰਜਾਬ ਨੂੰ ਐਗਰੋ ਪ੍ਰੋਸੈਸਿੰਗ ਯੂਨਿਟ ਲਈ ਇਹ ਕਿਉਂ ਨਹੀਂ ਦਿੱਤਾ ਗਿਆ? ਨੋ ਐਮਐਸਪੀ ਅਜੇ ਵੀ। ਇਹ ਐਕਚੁਅਲ ਪਾਲਿਸੀ ਆ ਜੇ ਕੋਈ ਪਰਸੂ ਕਰੇ।
ਅੱਜ ਦੀ ਨਹੀਂ, ਚਾਲੀ ਸਾਲਾਂ ਦਾ ਇਸ਼ੂ ਚੱਲ ਰਹੇ ਨੇ ਸਾਡੇ, ਉਸ ਤੋਂ ਵੀ ਵੱਧ ਹੋ ਸਕਦੇ ਨੇ। ਫਿਰ ਆਪ ਜਿਹੜੀ ਰੂਲਿੰਗ ਪਾਰਟੀ ਪੰਜਾਬ ਦੀ ਆ, ਉਹਦੇ ਐਮਪੀ ਹੇਅਰ ਨੇ ਖੜ ਕੇ ਉੱਥੇ ਕੀ ਬੋਲਿਆ ਕਿ ਸਤਾਈ ਪਰਸੈਂਟ ਸਲੈਸ਼ ਹੋਇਆ ਸਬਸਿਡੀਜ਼ ਦੇ ਵਿੱਚ ਫਰਟੀਲਾਈਜ਼ਰ ਦੀਆਂ, ਤੇ ਪੰਜਾਬ ਲਈ ਕਿਉਂ ਨਹੀਂ ਸਪੈਸ਼ਲ ਪੈਕੇਜ ਕਿਉਂ ਮਿਲ ਰਿਹਾ, ਬਾਕੀ ਸੂਬਿਆਂ ਨੂੰ ਕਿਉਂ ਮਿਲ ਰਹੇ ਨੇ ਸਪੈਸ਼ਲ ਪੈਕੇਜ? ਉਹਨਾਂ ਦੇ ਇੱਕ ਹੋਰ ਐਮਪੀ ਆਪ ਦੇ ਕੰਗ ਨੇ ਕਿਹਾ ਕਿ ਵਾਗਾ ਬਾਰਡਰ ਨੂੰ ਓਪਨ ਕਰ ਦਿਓ, ਉਹਦੇ ਨਾਲ ਪੂਰੇ ਨਾਰਥ ਇੰਡੀਆ ਦਾ ਫਾਇਦਾ ਹੋਊਗਾ। ਹੁਣ ਇਹ ਮੈਂ ਕਿਉਂ ਗੱਲ ਕੀਤੀ ਚਾਰ ਐਮਪੀਆਂ ਦੀ ਇੱਥੇ? ਇਹ ਇਹਦਾ ਮਤਲਬ ਇਹ ਹੈ ਕਿ ਪਤਾ ਕਿ ਸੋਲੂਸ਼ਨਸ ਦੀ ਪੋਸਿਬਿਲਿਟੀ ਆ, ਬਟ ਉਹ ਰਾਈਟ ਪਲੇਸ ਤੇ ਤੇ ਰਾਈਟ ਤਰੀਕੇ ਨਾਲ ਪ੍ਰੈਜ਼ੈਂਟ ਨਹੀਂ ਕੀਤੇ ਜਾਂਦੇ। ਹੁਣ ਤੁਸੀਂ ਕਹਿ ਲਓ ਇਹ ਚਾਰਿਆਂ ਦੀ ਮਜਬੂਰੀ ਆ, ਪਰ ਮੈਂ ਮਜਬੂਰੀ ਨਹੀਂ ਕੱਲਾ ਮੰਨਦਾ। ਮੈਂ ਮੰਨ ਰਿਹਾ ਕਿ ਹੁਣ ਪੰਜਾਬ ਦੀ ਹਰੇਕ ਪਾਰਟੀ ਸਟੇਟ ਲੈਵਲ ਵਾਲੀ ਜਿਹੜੀ ਆ, ਉਹਨਾਂ ਕੋਲ ਹੁਣ ਆਪਸ਼ਨ ਹੈ ਨਹੀਂ ਕਿ ਉਹ ਪੰਜਾਬ ਦੇ ਇਸ਼ੂਜ਼ ਦੀ ਗੱਲ ਨਾ ਕਰਨ। ਐਟਲੀਸਟ ਉਹ ਗੱਲ ਕਰਨ ਲੱਗ ਗਏ ਨੇ। ਇਹ ਹੁਣ ਤਿੰਨ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਆਪਸ਼ਨ ਹੀ ਨਹੀਂ ਸੀ। ਵੱਧ ਤੋਂ ਵੱਧ ਇਲੈਕਸ਼ਨ ਵੇਲੇ ਬੋਲਦੇ ਸੀ, ਨਾ ਮੈਨੀਫੈਸਟੋ 'ਚ ਲਿਖਿਆ ਹੁੰਦਾ ਸੀ ਤੇ ਪਾਲਿਸੀ ਪਰਸੂਐਂਸ ਤਾਂ ਗੱਲ ਹੀ ਛੱਡ ਦਿਓ। ਇਸ ਤੋਂ ਇਲਾਵਾ ਹੋਰ ਕੀ ਹੋਇਆ? ਚੰਨੀ ਸਾਹਿਬ ਜਿਹੜੇ ਆਈਐਨਸੀ ਦੇ ਐਮਪੀ ਨੇ, ਉਹਨਾਂ ਨੇ ਤਾਂ ਇਹ ਵੀ ਕਹਿਤਾ ਕਿ ਜਿਹੜਾ ਐਨਐਸਏ ਬੜਾ ਅਨਫੇਅਰ ਆ ਤੇ ਇੰਪ੍ਰੋਪਰਲੀ ਯੂਜ਼ ਹੋ ਰਿਹਾ। ਨੈਸ਼ਨਲ ਲੈਵਲ ਤੇ ਗੱਲ ਹੋ ਰਹੀ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਹਿੰਦੇ ਦੋ ਹਜ਼ਾਰ ਸੱਤ ਤੋਂ ਬਾਅਦ ਮਾਫੀ ਮੰਗਣ ਆ ਗਏ ਕਿ ਅਸੀਂ ਗਲਤੀਆਂ ਕੀਤੀਆਂ। ਇਹ ਪਿਛਲੇ ਵੀਹ ਪੱਚੀ ਸਾਲਾਂ 'ਚ ਹੋਇਆ ਨਹੀਂ ਕੁਝ। ਮੈਂ ਤਾਂ ਗੱਲਾਂ ਕਹਿ ਰਿਹਾ ਕਿ ਇਹ ਸੋਸ਼ਲ ਸੁਸਾਇਟੀ ਦੀ ਅਰਲੀ ਸਟਾਰਟ ਆ। ਜਿਹੜੇ ਅਦਾਰਿਆਂ 'ਚ ਰੌਲਾ ਪਾਉਣ ਦਾ ਫਾਇਦਾ ਹੁੰਦਾ, ਇਹ ਉਹਦਾ ਅਰਲੀ ਸਟਾਰਟ ਆ। ਅਜੇ ਪੂਰੀ ਕਲੀਨ ਨਹੀਂ ਹੋ ਰਹੀ ਕੋਈ ਵੀ ਗੱਲ, ਅਜੇ ਸਿਰਫ ਪ੍ਰੋਮਿਸ ਹੀ ਹੋ ਰਹੇ ਨੇ, ਅਜੇ ਪਾਲਿਸੀ ਫਿਰ ਵੀ ਪਰਸੂ ਨਹੀਂ ਹੋ ਰਹੀ, ਬਟ ਇੰਨੀ ਗੱਲਾਂ ਸ਼ੁਰੂ ਹੋ ਗਈਆਂ। ਇਸ ਤੋਂ ਇਲਾਵਾ ਤੁਸੀਂ ਦੇਖੋ, ਪਿਛਲੇ ਦੋ ਹਫ਼ਤਿਆਂ 'ਚ ਨਾਨ ਬਾਈਂਡਿੰਗ ਖਾਲਿਸਤਾਨ ਰੈਫਰੈਂਡਮ ਹੋ ਰਹੇ ਨੇ। ਜਿੱਥੇ ਉਹ ਹੁੰਦੇ ਨੇ, ਉੱਥੇ ਹੀ ਟੈਂਪਲਸ ਵਿੱਚ ਗ੍ਰਾਫਿਟੀ ਇਸ਼ੂਜ਼ ਆ ਜਾਂਦੇ ਨੇ ਤੇ ਉੱਥੇ ਹੀ ਜਿਹਨੂੰ ਅਸੀਂ ਕਹਿੰਦੇ ਆ ਕਿ ਡੈਸੈਕ੍ਰੇਸ਼ਨ ਵੀ ਹੁੰਦੀ ਆ, ਤੇ ਉਸੇ ਵੇਲੇ ਇੰਡੀਆ ਦੇ ਤੇ ਐਮਪੀ ਕੈਨੇਡਾ ਦੇ ਬਿਆਨਬਾਜ਼ੀ ਕਰਦੇ ਨੇ। ਬਟ ਕਿਸੇ ਨੂੰ ਵੀ ਜਿਹੜੀ ਅਦਰਵਾਈਜ਼ ਅਸੀਂ ਇੱਕ ਉੱਨੀ ਸੌ ਚੁਰਾਸੀ ਦੇ ਬਾਰੇ ਇੱਕ ਜਿਹੜਾ ਬ੍ਰਿਟਿਸ਼ ਰਾਈਟਰ ਸੀਗਾ, ਜਿਹੜਾ ਉਹ ਕਹਿੰਦਾ "Big Brother is watching", ਉੱਨੀ ਸੌ ਚੁਰਾਸੀ ਦਾ ਆਈਡੀਆ ਵੀ ਹੈ, ਜਿੱਥੇ ਇੰਨੇ ਸੀਸੀਟੀਵੀ, ਪੂਰਾ ਚੰਡੀਗੜ੍ਹ ਸੀਸੀਟੀਵੀ ਨਾਲ ਭਰਿਆ ਪਿਆ। ਇੰਡੀਆ ਦਾ ਐਕਸਪੈਰੀਮੈਂਟ ਇਸ ਵੇਲੇ ਆਨਲਾਈਨ ਸਟੇਟ ਦਾ ਚੰਡੀਗੜ੍ਹ 'ਚ ਹੋ ਰਿਹਾ। Every space is on a camera in Chandigarh. ਦੁਨੀਆ ਦਾ ਤੁਹਾਨੂੰ ਪਤਾ ਹੀ ਹੈ, ਲੋਕਾਂ ਦੇ ਘਰਾਂ ਵਿੱਚ ਵੀ ਆਏ ਹੋਏ ਨੇ। ਉਹ ਜਦੇ ਹੋ ਰਹੀਆਂ ਨੇ ਚੀਜ਼ਾਂ, ਉੱਥੇ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ ਨਹੀਂ। ਮਤਲਬ ਇਹ ਹਾਸੋਹੀਣੀ ਗੱਲਾਂ ਨੇ, ਬਟ ਹੋ ਰਹੀਆਂ ਨੇ ਤੇ ਕਿਵੇਂ ਇੰਟਰਨੈਸ਼ਨਲ ਪਲੇ ਤੱਕ ਚਲੀ ਜਾਂਦੀਆਂ ਨੇ। ਫਿਰ ਹੁਣੇ ਦਸ ਦਿਨਾਂ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਡਿਸੀਜਨ ਦਿੱਤਾ, ਹਰਿਆਣੇ ਨੂੰ ਕਿਹਾ ਕਿ ਤੁਸੀਂ ਸ਼ੰਭੂ ਬਾਰਡਰ ਤੇ ਇਹ ਬੇਸਿਕਲੀ ਕੀ ਸਟੇਟਸ ਕੋ ਨੂੰ ਮੇਨਟੇਨ ਕਰੋ, ਮੈਂ ਤਾਂ ਇਹ ਵਰਡ ਯੂਜ਼ ਕਹਾਂਗਾ। ਫਿਰ ਜਦੋਂ ਸੁਪਰੀਮ ਕੋਰਟ ਗਿਆ, ਉਹਨਾਂ ਨੇ ਵੀ ਇਹ ਕਿਹਾ। ਮਤਲਬ ਜਿਹੜੀ ਹਲਚਲ ਵਾਲੀਆਂ ਗੱਲਾਂ ਸੁਪਰੀਮ ਕੋਰਟ ਤੇ ਇਹ ਪੰਜਾਬ ਨਾਲ ਰਿਲੇਟ ਮੈਂ ਗੱਲਾਂ ਕਰ ਰਿਹਾ ਤੇ ਸਮਵਟ ਸਿੱਖਾਂ ਨਾਲ। ਲਾਸਟ ਗੱਲ ਮੈਂ ਇੱਕ ਅੰਕੜੇ ਦੇ ਕੇ ਕਰਾਂਗਾ। ਹੁਣ ਇੰਨੀ ਦੇਰ ਬਾਅਦ ਪਿਛਲੇ ਹਫਤੇ ਜਿਹੜਾ ਸੈਂਟਰਲ ਗਰਾਊਂਡ ਵਾਟਰ ਬੋਰਡ ਆ, ਉਹਨਾਂ ਨੇ ਆંકੜੇ ਸ਼ੇਅਰ ਕੀਤੇ ਸਟੱਡੀ ਦੇ ਆਪਣੇ ਕਿ ਪੰਜਾਬ ਦਾ ਜਿਹੜਾ ਵਾਟਰ ਲੈਵਲ ਆ, ਉਹ ਕਿੰਨਾ ਲੋ ਹੋ ਗਿਆ ਤੇ ਕਿੰਨਾ ਟੌਕਸਿਕ ਹੋ ਗਿਆ। ਉਹਨਾਂ ਦੇ ਅੰਕੜਿਆਂ ਮੁਤਾਬਕ ਉਹ ਇੱਕ ਸੌ ਛਿਹੱਤਰ ਵੈਲਸ ਨੂੰ, ਖੂਹਾਂ ਨੂੰ ਮੋਨੀਟਰ ਕਰ ਰਹੇ ਨੇ ਤੇ ਉਹਨਾਂ ਵਿੱਚੋਂ ਪੈਂਹਠ ਪਰਸੈਂਟ ਉਹ ਕਹਿੰਦੇ ਲੋਅਰ ਨੇ ਹੁਣ। ਹੁਣ why am I sharing all this? ਕਿ ਇਹ ਸਾਰਾ ਕੁਝ ਚੱਲ ਰਿਹਾ, ਪਬਲਿਕਲੀ ਅਵੇਲੇਬਲ ਚੀਜ਼ਾਂ ਨੇ ਸਾਰੀਆਂ। ਸਿਵਲ ਸੁਸਾਇਟੀ ਜੇ ਹੋਵੇ ਸੀਰੀਅਸ, ਜੇ ਉਹਦੇ ਵਿੱਚ ਫੋਰਸ ਹੋਵੇ, ਜਿਹੜੀ ਕਿ ਸਿੱਖ ਤੇ ਪੰਜਾਬੀ ਭਾਈਚਾਰਾ ਪ੍ਰਦਰਸ਼ਨੀ ਦੇ ਰੂਪ ਵਿੱਚ ਇਕੱਠਾ ਕਰਕੇ ਕੱਢ ਜਾਂਦੇ ਨੇ ਕਦੇ-ਕਦੇ, ਬਟ ਜੇ ਪਾਲਿਸੀਜ਼ ਨੂੰ ਪਰਸੂ ਕਰਨਾ, ਅੰਕੜਿਆਂ ਨੂੰ ਲੈ ਕੇ ਪਾਲਿਸੀ ਡਿਮਾਂਡ ਕਰਨੀ ਪੈਣੀ ਆ। I'm gonna come back and finish this now. ਫਿਰ ਇਹਦਾ ਸੋਲੂਸ਼ਨ ਮੋਟਾ-ਮੋਟਾ ਕੀ ਬਣਿਆ? ਦੇਖੋ, ਗੱਲ ਇਹ ਆ, ਸਪੈਸੀਫਿਸਿਟੀ ਮੈਟਰਸ। ਸਪੀਚ ਮੇਕਿੰਗ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਸਪੈਸੀਫਿਕ ਗੱਲਾਂ ਕਰੋ। ਅਹ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਵੀ ਲਾਸਟ ਸਪੀਚ ਕੈਨੇਡਾ ਹੀ ਸੀ। ਉਹ ਕੀ ਕਹਿੰਦੇ? ਅੰਕੜਿਆਂ ਦੀ ਦੁਨੀਆ, ਇਹ ਜਨਰਲ ਗੱਲਾਂ ਨਾ ਕਰਿਆ ਕਰੋ। ਉਹ ਉਹਨਾਂ ਦੀ ਵੀ ਅਗਲੇ ਸਾਲ ਸ਼ਤਾਬਦੀ ਆ ਰਹੀ ਆ ਨਾ। ਕੌਣ ਆ ਵਾਰਿਸ? ਜਿਹੜੇ ਇਲੈਕਸ਼ਨ ਜਿੱਤਦੇ ਨੇ ਉਹਨਾਂ ਦੇ ਨਾਂ ਤੇ, ਜਾਂ ਉਹ ਜਿਹੜੇ ਡਾਕੂਮੈਂਟ ਕਰ ਰਹੇ ਨੇ? ਤਾਂ ਕੌਣ ਨੇ ਡਾਕੂਮੈਂਟ ਕਰ ਰਹੇ? ਉਹਨਾਂ ਨੇ ਕਿੰਨੇ ਪਰਸੂ ਕੇਸ ਕੀਤੇ? ਉਹਨਾਂ ਦਾ ਡਾਕੂਮੈਂਟੇਸ਼ਨ ਦਾ ਰੈਕੋਰਡ ਕੀ ਹੈ? ਇਹ ਸਵਾਲ ਪੁੱਛੇ ਜਾਣੇ ਚਾਹੀਦੇ ਨੇ। ਐਕਚੁਅਲ ਲੈਗੇਸੀ ਤਾਂ ਉਹ ਹੋਈ ਨਾ। ਤੁਸੀਂ ਦੇਖਿਓ, ਅਗਲੇ ਸਾਲ ਰਿਪੋਰਟ ਆਊਗੀ ਕਿ ਜਿਹੜੀ ਗੱਲ ਉਹਨਾਂ ਨੇ ਪੱਚੀ ਹਜ਼ਾਰ ਦੀ ਕੀਤੀ ਸੀਗੀ ਅਪਰੋਕਸੀਮੇਟ ਦੇ ਕੇ ਤਿੰਨ ਸ਼ਮਸ਼ਾਨ ਘਾਟਾਂ ਦੇ ਬੇਸ ਤੇ, ਉਹ ਹੁਣ ਪੰਜਾਬ ਦੀ ਕੰਪਰੀਹੈਂਸਿਵ ਰਿਪੋਰਟ ਇਨਸਾਫ ਛਾਪ ਰਿਹਾ ਤੇ ਉਹਦੇ 'ਚ ਐਗਜ਼ੈਕਟ ਨੰਬਰ ਦਿੱਤੇ ਜਾਣਗੇ ਕਿ ਕਿਹੜੇ ਡਿਸਟ੍ਰਿਕਟ ਦੇ ਕਿਹੜੀ ਪੱਟੀ ਤੇ ਕਿੰਨੇ ਸਿੱਖ ਮਾਰੇ ਸੀਗੇ ਜਾਂ ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀਆਂ ਸੀ। ਮੈਂ ਇੱਕ ਐਗਜ਼ਾਮਪਲ ਦੇ ਰਿਹਾ। ਸ਼ਤਾਬਦੀਆਂ ਜੇ ਮਨਾਉਣੀਆਂ ਨੇ, ਉਹਦੇ ਪਿੱਛੇ ਕੋਈ ਲੈਗੇਸੀ ਚਾਹੀਦੀ ਹੈ, ਕੰਮ ਚਾਹੀਦਾ, ਉਹ ਕੰਮ ਸਪੈਸੀਫਿਕ ਚਾਹੀਦਾ। ਉਹ ਸਪੈਸੀਫਿਕ ਕੰਮ ਨੂੰ ਲੈ ਕੇ ਫਿਰ ਤੁਸੀਂ ਕਿਸੇ ਜਸਟਿਸ ਦੀ ਜਾਂ ਕੋਈ ਇਕਨੋਮਿਕ ਰਾਈਟ ਦੀ ਜਾਂ ਕੋਈ ਪੋਲੀਟੀਕਲ ਰਾਈਟ ਦੀ ਗੱਲ ਕਰ ਸਕਦੇ ਹੋ। ਸੋ ਪੰਜਾਬ ਦੇ ਵਿੱਚ ਇਹਨੂੰ ਕਿਵੇਂ ਕਰੀਏ? ਮੋਟੀ ਗੱਲ ਇਹ ਹੈ, ਪੰਜਾਬ ਦੇ ਵਿੱਚ ਤੁਹਾਨੂੰ ਸਿੱਖ ਰਾਜ ਦੇ ਵਿਜ਼ਨ ਦੀ ਜ਼ਰੂਰ ਗੱਲ ਕਰਨੀ ਪੈਣੀ ਆ। ਦੇਖੋ, ਅਸੀਂ ਮੈਂ ਵੀ ਹੁਣੇ ਸ਼ੁਰੂ ਵਿੱਚ ਕਿਹਾ ਤੁਹਾਨੂੰ, ਅਸੀਂ ਬਾਣੀ ਨੂੰ ਐਜ਼ ਏ ਪੋਲੀਟੀਕਲ ਥਿਉਰੀ ਕਿਉਂ ਨਹੀਂ ਸਮਝਦੇ? ਉਹ ਕੱਲੇ ਸਪਿਰਚੁਅਲਿਟੀ ਲਈ ਥੋੜੀ ਬਣੀ ਆ। ਰੂਹਾਨੀਅਤ ਵਰਡ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਆਇਆ, ਪਰ ਸਿੱਖਾਂ ਨੂੰ ਪਤਾ ਨਹੀਂ ਕੀ ਗੱਲ ਹੈ, ਹਰ ਵੇਲੇ ਉਹ ਕਹਿੰਦੇ ਕੱਲਾ ਰੂਹਾਨੀਅਤ ਵਾਲਾ ਹੈ। ਉਹਦੇ 'ਚ ਆਰਥਿਕ ਗੱਲਾਂ ਨੇ। ਬੇਗਮਪੁਰਾ ਸ਼ਹਿਰ ਕੇ ਨਾਂ ਉਹਦੇ ਵਿੱਚ ਪੂਰਾ ਥੀਸਸ ਹੈ ਇਸ ਗੱਲ ਦਾ। ਉਹਦੇ ਵਿੱਚ ਪੋਲੀਟੀਕਲ ਰਾਈਟਸ ਦੀ ਗੱਲ ਆ, ਜਿੱਥੇ ਕਲੀਅਰਲੀ ਲਿਖਿਆ, ਕਾਇਮ ਦਾਇਮ ਸਦਾ ਪਾਤਸ਼ਾਹੀ ਉਸ ਵੇਲੇ ਰਹੂ ਜਦ ਦੋਗ ਨਾ same, when there is no second or third class citizen in any place in the world. ਉਹ ਜਿਹੜਾ ਆਈਡੀਆ ਹੈਗਾ ਹਲੀਮੀ ਰਾਜ ਦਾ, ਜਿਹਨੂੰ ਪ੍ਰੈਕਟਿਸ ਵਿੱਚ ਗੁਰੂਆਂ ਨੇ ਐਸਟੈਬਲਿਸ਼ ਕੀਤਾ ਤੇ ਬੰਦਾ ਸਿੰਘ ਬਹਾਦਰ ਨੇ ਕੀਤਾ ਤੇ ਰਣਜੀਤ ਸਿੰਘ ਹੋਣਾਂ ਨੇ ਉਹਦਾ ਇੱਕ ਨੈਕਸਟ ਵਰਜ਼ਨ ਲਿਆਏ, ਉਹਦੀ ਵਸਿਨਿਟੀ ਵਿੱਚ ਘੁੰਮੇ, ਉੱਥੇ ਪੂਰੇ ਨਹੀਂ ਸੀ। ਸਿੱਖ ਆਈਡੀਆ ਆਫ ਰਾਜ ਜਿਹੜਾ, ਉਹ ਇੰਪੋਰਟੈਂਟ ਹੈਗਾ ਬਹੁਤ। ਉਹ ਪੰਜਾਬ ਦੇ ਹਿੰਦੂ ਨੇ, ਪੰਜਾਬ ਦੇ ਮੁਸਲਮਾਨ ਨੇ, ਸਾਰਿਆਂ ਨੇ ਐਕਸੈਪਟ ਕੀਤਾ ਸੀਗਾ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਹੈ। ਈਵਨ ਡਾਕਟਰ ਇਕਬਾਲ ਨੇ ਉਹਨੂੰ ਐਕਸੈਪਟ ਕੀਤਾ ਹੈਗਾ ਜਦੋਂ ਉਹਨਾਂ ਨੇ ਲਿਖਿਆ, ਜਿਹੜੇ ਆਰਕੀਟੈਕਟ ਨੇ ਪਾਕਿਸਤਾਨ ਦੇ ਅਦਰਵਾਈਜ਼, ਕਿ ਖਾਲਸਾ ਸ਼ਮਸ਼ੀਰੋਂ ਕੁਰਾਂ ਰਾ ਬਬੁਰਦ, ਕਿ ਪੰਜਾਬ ਦੇ ਵਿੱਚ ਖਾਲਸੇ ਦਾ ਜਿਹੜਾ ਕੁਰਾਨ ਆ, ਮਤਲਬ ਜਿਹੜਾ ਆਈਡੀਆ ਆ ਗਵਰਨ ਕਰਨ ਦਾ, ਤੇ ਜਿਹੜੀ ਸ਼ਮਸ਼ੀਰ ਆ ਉਹਦੀ ਪ੍ਰੈਕਟਿਸ ਆ, ਉਹ ਦੋਨੋਂ ਹੀ ਉਹਨਾਂ ਨੇ ਮੁਸਲਮਾਨ ਤੋਂ ਛਿਨ ਲਈਆਂ। ਮਤਲਬ they they succeeded what the Islamic idea couldn't work. ਸੋ ਪਹਿਲੀ ਗੱਲ ਮੋਟੀ ਮੋਟੀ, ਸਿੱਖ ਵਿਜ਼ਨ ਆਫ ਰਾਜ ਬਹੁਤ ਜ਼ਰੂਰੀ ਆ। ਉਹਦੇ ਵਿੱਚ do not antagonize the Hindus of Punjab. ਇਹ ਬਹੁਤ ਵੱਡੀ ਸਮੱਸਿਆ ਕਰੰਟਲੀ। ਜਿਹੜੇ ਇਹਦੀ ਗੱਲ ਕਰਦੇ ਨੇ ਰਾਜ ਦੀ, ਉਹ ਐਕਸਕਲੂਡ ਕਰਕੇ ਗੱਲ ਕਰਦੇ ਨੇ ਹਿੰਦੂਆਂ ਦੀ। ਜਿਹੜਾ ਪੰਜਾਬ ਦਾ ਬਾਵਨ ਤੋਂ ਚੁੱਵੰਜਾ ਪਰਸੈਂਟ ਸਿੱਖ ਹੀ ਆ ਨਾ, ਬਾਕੀ ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਵੀਹ ਪਰਸੈਂਟ ਹੀ ਸੀ। ਅਸੀਂ ਕਦੇ ਐਂਟੈਗਨਾਈਜ਼ ਨਹੀਂ ਕੀਤਾ ਕਿਸੇ ਵੀ ਕਮਿਊਨਿਟੀ ਨੂੰ। ਮੈਂ ਨਹੀਂ ਕਹਿਣਾ ਕਿ ਮਲੇਰਕੋਟਲਾ ਇੱਕ ਡਿਸਟ੍ਰਿਕਟ ਪੰਜਾਬ ਦਾ ਰਹਿ ਗਿਆ, ਉਹ ਤਾਂ ਐਂਟੈਗਨਾਈਜ਼ ਨਹੀਂ ਕਰਦੇ ਸਿੱਖ, ਬਟ ਹਿੰਦੂਆਂ ਨੂੰ ਜ਼ਰੂਰ ਕਰਦੇ ਨੇ ਜਦ ਗੱਲ ਕਰਦੇ ਨੇ। They must not be antagonized ਜਦ ਤੁਸੀਂ ਉਸ ਵਿਜ਼ਨ ਦੀ ਸਿਵਲ ਸੁਸਾਇਟੀ ਵਿੱਚ ਗੱਲ ਕਰਨੀ ਹੈ। ਤੀਸਰੀ ਗੱਲ, ਜਿਹੜੀਆਂ ਵਿਮਨ ਐਂਡ ਓਪਰੈਸਡ ਕਲਾਸਿਸ ਨੇ, ਉਹ ਡਿਸੀਜਨ ਮੇਕਿੰਗ ਵਿੱਚ ਚਾਹੀਦੀਆਂ ਨੇ। ਉਹ ਸਿਰਫ ਇੱਕ ਟੋਕਨ ਸਟਾਈਲ ਨਾਲ ਨਹੀਂ ਕੰਮ ਹੋ ਸਕਦਾ ਕਿ ਇੱਕ ਪਾਰਟੀ ਦਾ ਇੱਕ ਬੰਦੇ ਨੇ ਦੋ ਉਮੀਦਵਾਰ ਖੜੇ ਕਰਤੇ, ਜਾਂ ਜਿਵੇਂ ਬੀਜੇਪੀ ਨੇ ਹੁਣੇ ਬੀਐਸਪੀ ਨੂੰ ਕਿਸ ਤਰ੍ਹਾਂ ਯੂਪੀ 'ਚ ਕੀਤਾ, ਉਹ ਡਿਫਰੈਂਟ ਚੀਜ਼ ਆ। ਐਕਚੁਅਲੀ ਡਿਸੀਜਨ ਮੇਕਿੰਗ ਤੁਹਾਡੇ ਅਦਾਰਿਆਂ ਦੀ ਡਿਸੀਜਨ ਮੇਕਿੰਗ ਵੀ ਹੁੰਦੀ ਆ। ਦੇਖੋ, ਜਿਹੜੀ ਸੁਪਰੀਮ ਕੋਰਟਸ ਹੁੰਦੀਆਂ ਨੇ, ਉਹ ਕਦੇ ਵੀ ਫੰਕਸ਼ਨਲ ਨਹੀਂ ਹੋ ਸਕਦੀਆਂ ਪ੍ਰੋਪਰਲੀ ਜੇ ਲੋਅਰ ਕੋਰਟਸ ਮਾੜੀਆਂ ਹੋਣ। ਉਹਨਾਂ ਵਿੱਚੋਂ ਹੀ ਜਾਣੇ ਨਾ ਡਿਸੀਜਨਸ। ਸਾਡੇ ਅਦਾਰਿਆਂ ਵਿੱਚ ਹੀ ਹੈ ਹੀ ਨਹੀਂ ਹੈ। ਇੱਕ ਪਾਰਟਿਕੂਲਰ ਕਾਸਟ, ਇੱਕ ਪਾਰਟਿਕੂਲਰ ਕਲਾਸ, ਇੱਕ ਪਾਰਟਿਕੂਲਰ ਧਰਮ, ਨਾ ਸਾਡੀ ਵੋਕੈਬਲਰੀ ਵਿੱਚ ਅਸੀਂ ਠੀਕ ਤਰ੍ਹਾਂ ਬੋਲਦੇ ਹਾਂ, ਜੇ ਉਹ ਠੀਕ ਬੋਲ ਵੀ ਲੈਂਦੇ ਆ, ਡਿਸੀਜਨ ਮੇਕਿੰਗ ਵਿੱਚ ਤਾਂ ਉਹ ਪ੍ਰੀਟੀ ਮੋਨੋਲਿਥ ਆ। ਡੋਮੀਨੈਂਟ ਕਲਚਰ ਜੋ ਅਸੀਂ ਕੰਟਰੀ ਤੇ ਨੈਸ਼ਨਲ ਇੰਟਰਨੈਸ਼ਨਲ ਕਹਿੰਦੇ ਆ, ਉਹ ਸਾਡੇ ਅਦਾਰਿਆਂ 'ਚ ਵੀ ਇਹੀ ਆ। ਸੋ ਓਪਰੈਸਡ ਜਿਹੜੇ ਨੇ ਤੇ ਵਿਮਨ ਨੇ, ਉਹਨਾਂ ਨੂੰ ਡਿਸੀਜਨ ਮੇਕਿੰਗ ਦਾ ਹਿੱਸਾ ਬਣਾਓ by mandate, not by speech making. Mandate ਹੁੰਦਾ ਜਿਵੇਂ ਗੁਰੂ ਅਮਰਦਾਸ ਪਾਤਸ਼ਾਹ ਨੇ ਕੀਤਾ ਕਿ ਜਦ ਚਾਰ ਸੌ ਸਾਲ ਪਹਿਲਾਂ, ਤੁਸੀਂ ਹੁਣ ਦੇਖਿਆ ਤਾਲਿਬਾਨ ਦੁਬਾਰਾ ਫੇਰ ਆਈ ਹੋਈ ਆ, ਕਿਸ ਤਰ੍ਹਾਂ ਉਹ ਜਨਾਨੀਆਂ ਨਾਲ ਡੀਲ ਕਰਦੇ ਨੇ। ਹੁਣੇ ਵੀ ਜਿਹੜੀ ਇੱਕ ਡਾਕਟਰ ਅਨਾਰਕਲੀ ਹੋਨਿਆਰ ਹੈਗੀ ਆ, ਉਹ ਐਗਜ਼ਾਈਲ 'ਚ ਬੈਠੀ ਆ, ਦੇ ਕੈਨੋਟ ਐਕਸੈਪਟ ਹਰ ਕਿ ਉਹ ਜਾ ਕੇ ਕੁਝ ਕਰੇ। ਚਾਰ ਸੌ ਸਾਲ ਪਹਿਲਾਂ ਜਦ ਮੰਝੀਆਂ ਬਣਾਈਆਂ, ਮਤਲਬ ਇੱਕ ਪੋਲੀਟੀਕਲ ਸਟਰਕਚਰ ਬਣਾਇਆ ਐਡਮਿਨਿਸਟ੍ਰੇਸ਼ਨ ਨਾਲ ਡੀਲ ਕਰਨ ਲਈ ਸਾਊਥ ਏਸ਼ੀਆ ਦੀ, ਗੁਰੂ ਅਮਰਦਾਸ ਪਾਤਸ਼ਾਹ ਨੇ ਤਿੰਨ ਤੋਂ ਚਾਰ ਵਿਮਨ ਲੀਡਰ ਸੀ ਉਹਦੇ, ਡਿਸੀਜਨ ਮੇਕਰ ਸੀ, ਇਨਕਲੂਡਿੰਗ ਕਾਬੁਲ ਦੀ। ਇਹ ਹੁੰਦਾ ਮੈਂਡੇਟ। ਇਹ ਨਹੀਂ ਲਾਈਨ ਰਿਪੀਟ ਕਰੀ ਜਾਣੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਕਰ ਦੋ ਰਿਪੀਟ ਕਰਨੀ ਬੰਦ। ਸਾਡੇ ਨਿਆਣਿਆਂ ਤੋਂ ਮੈਨੂੰ ਸਭ ਦਿਖ ਰਿਹਾ ਕੀ ਹੋ ਰਿਹਾ। ਮੈਂਡੇਟ ਕ੍ਰੀਏਟ ਕਰੋ।
When women and oppressed classes are part of decision making, when Hindus of Punjab are not antagonized, and the Sikh vision is fully understood, it worked earlier, it will work again. ਜੇ ਤੁਸੀਂ ਡਿਸੈਪਸ਼ਨ ਬੰਦ ਕਰ ਦੋਗੇ, ਜਿਹੜਾ ਅੱਜ ਦਾ ਹੁਕਮ ਸੀ, ਫਿਰ ਸਾਡਾ ਡਰ ਵੀ ਖਤਮ ਹੋ ਜੂ। ਡਰ ਖਤਮ ਹੋ, ਡਿਸੈਪਸ਼ਨ ਜਾਊ, ਫਿਰ ਸਾਡਾ ਆਈਡੀਆ ਆਫ ਰਾਜ, ਬੋਲੀ ਉਹਦਾ ਇੱਕ ਹਿੱਸਾ। ਬੋਲੀ ਦੇ ਬਾਰੇ ਵੀ ਇੱਕ ਗੱਲ ਕਹਿਣੀ ਹੋਰ ਮੈਂ ਐਂਡ ਤੇ ਗੁਰਬਾਣੀ ਚੋਂ ਹੀ ਕਹਿ ਦਿੰਦਾ। ਦੇਖੋ, ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਕਲੀਅਰ ਆ, ਸਾਨੂੰ ਨਾ ਜਿਹੜਾ ਪ੍ਰਾਈਡ ਦਾ ਆਈਡੀਆ ਤੋਂ ਥੋੜਾ ਜਿਹਾ ਸੰਕੋਚ ਕਰਨਾ ਚਾਹੀਦਾ। Pride creates problems also. Gurbani ਵਿੱਚ ਤਾਂ ਉਹ ਇੱਕ ਬਹੁਤ ਵੱਡੀ ਵੈਨਿਟੀ ਮੰਨੀ ਗਈ ਹੈ। ਇੱਕ ਮਾਣ ਉਹ ਆ ਜਿਹੜਾ ਅਸੀਂ ਦਿੰਨੇ ਆ, ਇੱਕ ਮਾਣ ਉਹ ਆ ਜਿਹੜਾ ਅਸੀਂ ਗੁਰੂ ਤੋਂ ਲੋਚਦੇ ਆ। ਜਿਹੜਾ ਗੁਰੂ ਤੋਂ ਲੋਚਣ ਵਾਲਾ, ਗਿਆਨ ਤੋਂ ਲੋਚਣ ਵਾਲਾ ਮਾਣ ਆ ਨਾ, ਉਹ ਲੋਚੀਏ। ਇਹ ਆਪਣਾ ਨਾ ਪ੍ਰਾਈਡ ਬਣਾਈਏ ਕਿ ਇੰਨੇ ਬੋਲਦੇ ਨੇ। ਸਾਨੂੰ ਵੀ ਪਤਾ ਇੱਕ ਸੌ ਤੀਹ ਮਿਲੀਅਨ ਨੰਬਰ ਆ ਗਲੋਬਲੀ, ਬਟ ਮੈਨੂੰ ਇਹ ਵੀ ਪਤਾ, ਮੈਂ ਵੀਹ ਸਾਲ ਦਾ ਲੱਗਿਆ ਹੋਇਆ, ਕਿ ਇੱਕ ਸਟੈਂਡਰਡ ਤਾਂ ਬਣਾ ਲਓ ਇੰਟਰਨੈਸ਼ਨਲ ਪੰਜਾਬੀ ਪੜ੍ਹਾਉਣ ਦਾ। ਉਹ University of Oklahoma, Oklahoma State University ਬਣਾਉਂਦੀ ਹੈ ਗਲੋਬਲੀ ਸਾਰੇ ਲੈਂਗੁਏਜਸ ਦੇ। ਸਾਡੀ ਟੌਪ ਦਸ ਲੈਂਗੁਏਜ ਹੋਵੇ ਤਾਂ ਉਹਦਾ ਕੋਈ ਇੰਟਰਨੈਸ਼ਨਲ ਸਟੈਂਡਰਡ ਨਹੀਂ। ਉਹ ਇੱਥੇ ਇੱਕ ਮੁੰਡਾ ਅਰਵਿੰਦਰ ਕੰਗ, ਉਹਨੇ ਆਨਲਾਈਨ ਉਹਦਾ ਸਟੈਂਡਰਡ ਬਣਵਾਇਆ ਲਿਪੀ ਕਰਨ ਲਈ ਐਟਲੀਸਟ। ਕਹਿਣ ਦਾ ਭਾਵ ਇਹ ਹੈ ਕਿ ਸੀਰੀਅਸ ਲੈਵਲ ਤੇ ਉਹਨੂੰ ਦੇਖਣ ਦੀ ਲੋੜ ਆ। ਤੇ ਗੁਰੂ ਨਾਨਕ ਸਾਹਿਬ ਮੁਤਾਬਕ ਜਪਜੀ ਸਾਹਿਬ, ਭਾਖਿਆ ਭਾਉ ਅਪਾਰ। ਅੱਖਰ ਚਾਹੀਦੇ ਨੇ ਸਾਨੂੰ, ਬਟ ਜੇ ਉਹਦੇ ਚ ਪਿਆਰ ਨਹੀਂ ਤੇ ਪ੍ਰੀਤ ਪ੍ਰੀਤ ਨਹੀਂ, ਉਹ ਕੋਈ ਫਾਇਦਾ ਨਹੀਂ। ਅੱਖਰੀ ਗਿਆਨ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਲਾਈਨਾਂ ਦਾ, ਉਹਦੇ ਚੋਂ ਅਸੀਂ ਸਭ ਕੁਝ ਕੱਢਣਾ, ਬਟ ਅੱਖਰ ਬਿਖਰਨਗੇ ਵੀ। ਬੋਲੀ ਇੱਕ ਮੀਡੀਅਮ ਹੈ ਗੱਲ ਕਰਨ ਦਾ, ਸਾਡੀ ਆਪਣੀ ਹੋਣੀ ਚਾਹੀਦੀ ਹੈ। ਬਿਲਕੁਲ ਠੀਕ ਹੈ ਗੱਲ, ਜਿੰਨੀ ਲੋਕਲਾਈਜ਼ਡ ਹੋਊਗੀ ਬੋਲੀ, ਜਿੰਨੀ ਉਹ ਉਸ ਬੋਲੀ ਦੇ ਲੋਕੀ ਬੋਲਣਗੇ, ਉਨੀ ਕੰਟਰੀਬਿਊਸ਼ਨ ਵਰਲਡ ਸਿਵਲਾਈਜੇਸ਼ਨ ਨੂੰ ਬੈਟਰ ਹੁੰਦੀ ਆ। ਇਸ ਕਰਕੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਾਉਣਾ, ਜਿਹਦੇ ਵੱਲ ਮੈਂ ਧਿਆਨ ਲੈ ਕੇ ਗਿਆ ਅੱਜ, ਐਬਸੋਲੂਟਲੀ ਸਾਡੇ ਕੋਲ ਬੜੇ ਜ਼ਬਰਦਸਤ ਕੰਪੀਟੈਂਸੀਜ਼ ਚਾਹੀਦੀਆਂ ਇਹ ਕੰਮ ਕਰਨ ਲਈ, ਜਿਹੜੇ ਮੇਰੇ ਮੁਤਾਬਕ ਹੈਗੀਆਂ ਨੇ। We have very competent people, but ਉਹ ਕੰਪੀਟੈਂਟ ਬੰਦੇ ਜਾਂ ਜਨਾਨੀਆਂ, ਯੰਗਸਟਰਸ, ਉਹ ਸਿਵਲ ਸੁਸਾਇਟੀ ਦੇ ਵਿੱਚ ਕਿਸ ਤਰ੍ਹਾਂ ਫੋਰਸ ਬਣਨ, ਇੱਧਰ ਮੇਰਾ ਧਿਆਨ ਗਿਆ। ਤੇ ਉਹ ਫੋਰਸ ਨੂੰ ਜੇ ਤੁਸੀਂ ਰਿਐਲਿਟੀ ਵਿੱਚ ਤਬਦੀਲ ਕਰਨਾ ਪਾਲਿਸੀ ਲੈਵਲ ਤੇ, ਫਿਰ ਜਿਹੜੇ ਸਟੇਟਸ ਦੇ ਚੀਫ ਸੈਕਟਰੀਜ਼ ਨੇ, ਪ੍ਰੋਪਰ ਆਈਏਐਸ ਜਾਂ ਆਈਸੀਐਸ ਬੰਦੇ ਨੇ, ਪੁਰਾਣੇ ਆਈਏਐਸ, ਆਈਸੀਐਸ ਹੁਣ ਆਈਏਐਸ ਨੇ, ਜਾਂ ਜਿਹੜੇ ਤੁਹਾਡੇ ਇਨਸਾਈਡ ਦਾ ਸਿਸਟਮ ਐਲਾਈ ਬਣ ਸਕਦੇ ਨੇ, ਉਹਨਾਂ ਨਾਲ ਵੀ ਗੱਲ ਕਰਨੀ ਸਿੱਖੋ। ਪਾਲਿਸੀ ਉਹੀ ਬਣ ਉਸ ਵੇਲੇ ਬਣਦੀ ਹੈ ਜਦ ਸਟੇਟ ਉਹਨੂੰ ਲਾਗੂ ਕਰਾਂਦਾ। ਉਸ ਤੋਂ ਪਹਿਲਾਂ ਫਿਰ ਅਦਰਵਾਈਜ਼ ਅਸੀਂ ਆਪੋਜੀਸ਼ਨ 'ਚ ਹੀ ਰਹਿ ਜਾਵਾਂਗੇ। Opposition is good to make an idea, but not to bring a reality. Waheguru ji ਕਾ ਖਾਲਸਾ।